ਅੱਜ ਦੀ ਜਿਹੜੇ ਸ਼ਖਸੀਅਤ ਨੇ, ਉਹਨਾਂ ਦਾ ਨਾਮ ਹੈਗਾ ਸਰਦਾਰ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ। ਸਭ ਤੋਂ ਪਹਿਲਾਂ ਆਪਣਾ ਪਿਛੋਕੜ ਦੱਸੋ ਵੀ ਕਿੱਥੋਂ ਸਟਾਰਟ ਹੋਈ ਲਾਈਫ?
ਤੇ ਤਕਰੀਬਨ ਵੀਹ ਸਾਲ ਉਸ ਵੇਲੇ ਮੇਰੀ ਉਮਰ ਸੀ ਤੇ ਮੈਂ ਆਪਣੇ ਹੀ ਇੱਕ ਕੱਚੇ ਘਰ ਦੇ ਮਾਡਲ ਤੋਂ ਇਸ ਕਲਾ ਦੀ ਸ਼ੁਰੂਆਤ ਕੀਤੀ ਤੇ ਉਹ ਤਿਆਰ ਕੀਤਾ, ਤੇ ਉਸ ਤੋਂ ਬਾਅਦ ਕਾਫੀ ਸ਼ਲਾਘਾ ਜਦੋਂ ਮਿਲੀ ਤੇ ਫਿਰ ਦੁਨੀਆ ਦੇ ਸੱਤਾਂ ਅਜੂਬਿਆਂ ਦੇ model, Taj Mahal, Statue of Liberty, Leaning Tower of Pisa ਜਾਂ ਟਾਵਰ ਬ੍ਰਿਜ ਆਫ ਲੰਡਨ, ਆਪਣਾ ਆਸਟ੍ਰੇਲੀਆ ਦਾ ਹਾਰਬਰ ਬ੍ਰਿਜ ਸਿਡਨੀ ਦਾ, ਇਸ ਤਰ੍ਹਾਂ ਕਾਫੀ ਸਾਰੇ ਦੁਨੀਆ ਦੇ ਪ੍ਰਸਿੱਧ ਜੋ ਅਜੂਬੇ ਮੈਂ ਮਾਡਲ ਤਿਆਰ ਕੀਤੇ।
ਜੀ। ਅੱਛਾ ਜੀ। ਜੀ। ਇਹਦੇ ਕਿੱਦਾਂ ਤੁਸੀਂ ਕਲੈਕਸ਼ਨ ਜਿਹੜੀ ਕਰਦੇ ਸੀ ਜਾਂ ਕਿੱਥੋਂ ਇਹ ਮਾਰਗਦਰਸ਼ਨ ਲੈਂਦੇ ਸੀ?
ਉਸ ਵੇਲੇ ਬਿਲਕੁਲ ਬਹੁਤ ਮੁਸ਼ਕਿਲ ਸੀ ਕਿਉਂਕਿ ਕੰਪਿਊਟਰ ਵੀ ਨਹੀਂ ਹੁੰਦੇ ਸੀ ਉਦੋਂ, ਲੈਪਟਾਪ, ਮੋਬਾਈਲ ਵੀ ਨਹੀਂ ਹੁੰਦੇ ਸੀਗੇ।
ਹਾਂਜੀ।
ਤੇ ਮੇਰਾ ਕੋਈ ਦੋਸਤ ਸੀਗਾ, ਉਹਨੇ ਮੈਨੂੰ ਕਹਿੰਦਾ ਮੈਂ ਤੁਹਾਨੂੰ ਪ੍ਰਿੰਟ ਆਊਟ ਲਿਆ ਕੇ ਦਿੰਦਾ ਕੱਢ ਕੇ, ਕਿਤੇ ਸਕੂਲ ਕਾਲਜ ਦੇ ਵਿੱਚ ਪ੍ਰਿੰਟਰ ਹੈਗਾ, ਉੱਥੋਂ ਲਿਆ ਕੇ ਦਊਂਗਾ ਕਿ ਉਹ ਤੁਸੀਂ ਉੱਥੋਂ ਜਾਣਕਾਰੀ ਲੈ ਸਕਦੇ ਹੋ ਕੀ ਡਿਟੇਲਿੰਗ ਹੈਗੀ ਹੈ।
ਹਾਂਜੀ। ਜੀ।
ਪਰ ਤੁਸੀਂ ਅੱਜ ਵੀ ਦੇਖੋ, ਪਰਮਾਤਮਾ ਦੀ ਐਸੀ ਕਿਰਪਾ ਰਹੀ ਕਿ ਉਹ ਜਿਹੜੇ ਬਣਾਏ ਉਦੋਂ ਦੇ ਮਾਡਲ ਹੈ, ਘੱਟ ਡਿਟੇਲਾਂ ਦੇ ਮਿਲਣ ਦੇ ਬਾਵਜੂਦ ਵੀ ਅੱਜ ਵੀ ਤੁਸੀਂ ਦੇਖੋਗੇ ਹੂਬਹੂ ਉਸੇ ਤਰ੍ਹਾਂ ਦੇ ਤੁਹਾਨੂੰ ਉਹ ਮਾਡਲ ਨਜ਼ਰ ਆਉਣਗੇ।
ਕੈਨੇਡਾ ਤੋਂ ਫਿਰ ਇੱਕ ਦਿਨ ਤੁਹਾਨੂੰ ਇਨਵੀਟੇਸ਼ਨ ਆਉਂਦਾ ਤੇ ਕੈਨੇਡਾ ਵਾਲੇ ਸਰਕਾਰ ਜਿਹੜੀ ਆ ਤੁਹਾਨੂੰ ਘਰ ਪੀ ਆਰ ਦਿੰਦੀ ਆ, ਜਦ ਕਿ ਸਾਨੂੰ ਲਾਈਨਾਂ ਬਣਾਉਣੀਆਂ ਪੈਂਦੀਆਂ, ਆਇਲਸ ਕਰਨੀ ਪੈਂਦੀ ਆ।
ਬਿਲਕੁਲ ਜੀ, ਮੈਨੂੰ ਇੱਕ ਦਿਨ ਹੀ ਈਮੇਲ ਆਈ ਕਿ ਤੁਹਾਡੀ ਪੀ ਆਰ ਆ ਗਈ ਹੈ।
ਅੱਛਾ ਜੀ।
ਅਸੀਂ ਮੈਂ, ਮੇਰੀ ਵਾਈਫ ਤੇ ਮੇਰੇ ਦੋ ਬੱਚੇ ਹੈ ਤੇ ਸਾਰਿਆਂ ਨੂੰ ਘਰੇ ਪੀ ਆਰ ਆ ਗਏ ਸੀ।
ਜੀ। ਤੇ ਸਾਰਿਆਂ ਨੂੰ ਹੀ ਆ ਗਏ ਜੀ, ਕਹਿੰਦੇ ਸਾਰੇ ਅੱਛਾ ਜੀ,
ਪੀ ਆਰ ਹੀ ਘਰੋਂ ਜਿਹੜੇ ਹੈਗੇ ਆ ਫਲਾਈਟ ਤੇ ਚੜ੍ਹੇ।
ਉੱਥੇ ਚਲੇ ਗਏ।
ਜਦੋਂ ਉੱਥੇ ਬੜਾ ਖੁਸ਼ ਹੋਇਆ ਮਨ, ਜਦੋਂ ਕੈਨੇਡੀਅਨ ਜਿਹੜਾ ਏਅਰਪੋਰਟ ਤੇ ਜਦੋਂ ਉਤਰੇ ਟੋਰਾਂਟੋ ਤੇ, ਉਹਨਾਂ ਨੇ ਉੱਥੇ ਸਨਮਾਨਿਤ ਕੀਤਾ।
indoz tv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਨਮੁਖ। ਸਨਮੁਖ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਕੁਝ ਅਜਿਹੀ ਸ਼ਖਸੀਅਤਾਂ ਦੇ ਨਾਲ ਜਿਨ੍ਹਾਂ ਨੇ ਕਿ ਆਪਣੇ ਖੇਤਰ ਦੇ ਵਿੱਚ ਬਾਕਮਾਲ ਕੰਮ ਕੀਤਾ ਹੁੰਦਾ। ਅੱਜ ਬੜੇ ਫਖਰ ਵਾਲੀ ਗੱਲ ਆ, ਸਾਡੇ ਲਈ ਮਾਣ ਵਾਲੀ ਗੱਲ ਆ ਕਿ ਸਾਡੇ ਦਰਮਿਆਨ ਇੱਕ ਇਹੋ ਜਿਹੀ ਸ਼ਖਸੀਅਤ ਆ ਜਿਸ ਨੇ ਇਕੱਲਾ ਆਪਣਾ ਹੀ ਨਹੀਂ, ਸਾਡੇ ਸਾਰੇ ਪੰਜਾਬੀਆਂ ਦਾ ਸਿਰ ਉੱਚਾ ਕੀਤਾ ਸਾਰੇ ਵਰਲਡ ਦੇ ਵਿੱਚ। ਜਦੋਂ ਤੁਸੀਂ ਇਹ ਇੰਟਰਵਿਊ ਸੁਣੋਗੇ, ਤੁਹਾਨੂੰ ਵੀ ਉਹ ਚੀਜ਼ਾਂ ਪਤਾ ਲੱਗਣਗੀਆਂ ਜਿਹਦੇ ਉੱਤੇ ਤੁਸੀਂ ਮਾਣ ਕਰ ਸਕੇ ਸਕੋਗੇ। ਇਸ ਇੰਟਰਵਿਊ ਨੂੰ ਇਸ ਕਰਕੇ ਵੀ ਆਪਾਂ ਅਹਿਮੀਅਤ ਦੇ ਸਕਦੇ ਹਾਂ ਕਿ ਇਹਦੇ ਵਿੱਚ ਬੱਚਿਆਂ ਦੇ ਸਿੱਖਣ ਦੇ ਲਈ ਬਹੁਤ ਕੁਝ ਹੋਵੇਗਾ, ਤਾਂ ਕਿ ਤੁਹਾਡੇ ਜਿਹੜੇ ਬੱਚੇ ਆ ਉਹ ਵੀ ਕੁਛ ਇਸ ਫੀਲਡ ਦੇ ਵਿੱਚ ਕੁਛ ਕਰ ਸਕਣ। ਜੇ ਤੁਹਾ ਉਹਨਾਂ ਦੇ ਵਿੱਚ ਲੱਗਦਾ ਇੱਦਾਂ ਦੀ ਕੋਈ ਚੀਜ਼ ਹੈਗੀ ਆ ਤਾਂ ਉਹ ਵੀ ਅੱਗੇ ਇਹਨੂੰ ਵਿਕਸਿਤ ਕਰ ਸਕਦੇ ਆ।
ਸਭ ਤੋਂ ਪਹਿਲਾਂ ਅੱਜ ਦੇ ਸਤਿਕਾਰਯੋਗ ਸ਼ਖਸੀਅਤ ਦੇ ਨਾਲ ਮੈਂ ਕਰਾਵਾਂ ਤੁਹਾਡੀ ਮੁਲਾਕਾਤ। ਅੱਜ ਦੀ ਜਿਹੜੇ ਸ਼ਖਸੀਅਤ ਨੇ ਉਹਨਾਂ ਦਾ ਨਾਮ ਹੈਗਾ ਸਰਦਾਰ ਗੁਰਪ੍ਰੀਤ ਸਿੰਘ, ਪੇਪਰ ਆਰਟਿਸਟ। ਸਰਦਾਰ ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਥੇ ਪਹੁੰਚਣ ਦੇ ਉੱਤੇ।
ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ ਇੱਥੇ ਇਨਵਾਈਟ ਕਰਨ ਲਈ, ਉਹਦੇ ਨਾਲ ਨਾਲ ਹੀ ਸਮੁੱਚੀ ਟੀਮ ਜੋ ਹੈ indoz tv ਦੀ, ਉਹਨਾਂ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਕਲਾਕਾਰ ਨੂੰ ਪੂਰੀ ਦੁਨੀਆ ਦੇ ਸਾਹਮਣੇ ਲਿਆਉਣ ਦਾ ਯਤਨ ਕੀਤਾ।
ਜੀ। ਤੇ ਸਰਦਾਰ ਗੁਰਪ੍ਰੀਤ ਸਿੰਘ ਜੀ, ਜਦੋਂ ਅਸੀਂ ਤੁਹਾਡੀਆਂ ਉਪਲਬਧੀਆਂ ਦੇਖਦੇ ਹਾਂ, ਮੈਂ ਯਾਦ ਕਰਦਾ ਸੀ ਜਦੋਂ ਵੀ ਆਪਣਾ ਜ਼ਿਕਰ ਚੱਲਦਾ ਏ ਜਾਂ ਤੁਹਾਡੇ ਬਾਰੇ ਜੋ ਜਾਣਦੇ ਹਾਂ ਅਸੀਂ, ਤਾਂ ਸਾਡੇ ਚੇਤਿਆਂ ਦੇ ਵਿੱਚ ਨਾਮ ਆਉਂਦਾ ਸਰਦਾਰ ਰਾਮ ਸਿੰਘ ਹੋਣਾਂ ਦਾ। ਸਰਦਾਰ ਰਾਮ ਸਿੰਘ ਦੋਸਤੋ ਵੀ ਇਹੋ ਜਿਹੀ ਸ਼ਖਸੀਅਤ ਹੋਏ ਆ ਜਿਨ੍ਹਾਂ ਨੇ ਕਿ ਖਾਲਸਾ ਕਾਲਜ ਉਹਨਾਂ ਦਾ ਮਾਡਲ ਬਣਾਇਆ। ਇਹ ਤੋਂ ਇਲਾਵਾ ਬਹੁਤ ਵੱਡੀਆਂ ਵੱਡੀਆਂ ਉਪਲਬਧੀਆਂ ਸਰਦਾਰ ਰਾਮ ਸਿੰਘ ਹੋਣਾਂ ਦੇ ਨਾਮ ਦੇ ਉੱਤੇ ਹੈਗੀਆਂ, ਜਿਨ੍ਹਾਂ ਨੇ ਕਿ ਇੰਗਲੈਂਡ ਦੇ ਵਿੱਚ ਜਾ ਕੇ ਵੀ ਉੱਥੇ ਦੇ ਵੱਡੇ ਵੱਡੇ ਮਹਿਲ ਜਿਹੜੇ ਆ ਉਹਨਾਂ ਦਾ ਨਿਰਮਾਣ ਕਰਨ ਦੇ ਵਿੱਚ, ਉਹਨਾਂ ਦੇ ਮੈਪ ਬਣਾਉਣ ਦੇ ਵਿੱਚ, ਆਰਕੀਟੈਕਟ ਬਣਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਆ। ਸਰਦਾਰ ਗੁਰਪ੍ਰੀਤ ਸਿੰਘ ਜੀ, ਤੁਸੀਂ ਵੀ ਬਿਲਕੁਲ ਇੱਦਾਂ ਦੇ ਹੀ ਕਹਿ ਲਓ ਵੀ ਤੁਹਾਡੇ ਜਿਹੜੇ ਕਾਰਨਾਮੇ ਹੈਗੇ ਆ, ਆਪਾਂ ਉਹ ਜਿਹੜੇ ਕਾਰਨਾਮੇ ਆ ਇੰਟਰਵਿਊ ਦੇ ਵਿੱਚ ਬਕਾਇਦਾ ਜ਼ਿਕਰ ਉਹਨਾਂ ਦਾ ਕਰਨਾ ਆ। ਸਭ ਤੋਂ ਪਹਿਲਾਂ ਆਪਣਾ ਪਿਛੋਕੜ ਦੱਸੋ ਵੀ ਕਿੱਥੋਂ ਸਟਾਰਟ ਹੋਈ ਲਾਈਫ?
ਲਾਈਫ ਜੀ, ਮੈਂ ਹਨੂਮਾਨਗੜ੍ਹ ਡਿਸਟ੍ਰਿਕਟ ਹੈ ਰਾਜਸਥਾਨ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਸੀ।
ਜੀ
ਉਸ ਵੇਲੇ ਰਹਿੰਦੇ ਸੀਗੇ ਤੇ ਤਕਰੀਬਨ ਵੀਹ ਸਾਲ ਉਸ ਵੇਲੇ ਮੇਰੀ ਉਮਰ ਸੀ।
ਜੀ।
ਤੇ ਮੈਂ ਆਪਣੇ ਹੀ ਇੱਕ ਕੱਚੇ ਘਰ ਦੇ ਮਾਡਲ ਤੋਂ ਇਸ ਕਲਾ ਦੀ ਸ਼ੁਰੂਆਤ ਕੀਤੀ ਤੇ ਉਹ ਤਿਆਰ ਕੀਤਾ, ਤੇ ਉਸ ਤੋਂ ਬਾਅਦ ਕਾਫੀ ਸ਼ਲਾਘਾ ਜਦੋਂ ਮਿਲੀ ਤੇ ਫਿਰ ਦੁਨੀਆ ਦੇ ਸੱਤਾਂ ਅਜੂਬਿਆਂ ਦੇ model, Taj Mahal, Statue of Liberty, Leaning Tower of Pisa ਜਾਂ ਟਾਵਰ ਬ੍ਰਿਜ ਆਫ ਲੰਡਨ, ਆਪਣਾ ਆਸਟ੍ਰੇਲੀਆ ਦਾ ਹਾਰਬਰ ਬ੍ਰਿਜ ਸਿਡਨੀ ਦਾ, ਇਸ ਤਰ੍ਹਾਂ ਕਾਫੀ ਸਾਰੇ ਦੁਨੀਆ ਦੇ ਪ੍ਰਸਿੱਧ ਜੋ ਅਜੂਬੇ ਮੈਂ ਮਾਡਲ ਤਿਆਰ ਕੀਤੇ।
ਅੱਛਾ ਜੀ ਜੀ,
ਤੇ ਇਹ ਸਫ਼ਰ ਫਿਰ ਅੱਗੇ ਵੱਡੇ ਪੱਧਰ ਤੇ ਸਟਾਰਟ ਹੋ ਗਿਆ ਤੇ ਫਿਰ ਦੁਨੀਆ ਪੱਧਰ ਦੇ ਕਾਫੀ ਸਾਰੇ ਫਿਰ ਮਾਡਲ ਤਿਆਰ ਕੀਤੇ
ਜੀ। ਤੇ ਤੁਸੀਂ ਜਿੱਦਾਂ ਦੱਸਿਆ ਵੀ ਹਨੂਮਾਨਗੜ੍ਹ ਤੋਂ ਤੁਸੀਂ ਇਹ ਸਟਾਰਟਿੰਗ ਕੀਤੀ ਆ, ਉਸ ਵੇਲੇ ਜਦੋਂ ਤੁਸੀਂ ਸਟਾਰਟਿੰਗ ਕਰ ਲਈ ਅੱਜ ਤੋਂ ਵੀਹ ਵੀਹ ਬਾਈ ਸਾਲ ਪਹਿਲਾਂ, ਉਦੋਂ ਤਾਂ ਇੰਟਰਨੈਟ ਦਾ ਵੀ ਕੋਈ ਐਡਾ ਜ਼ਮਾਨਾ ਹੁੰਦਾ ਨਹੀਂ ਸੀ।
ਹਾਂਜੀ।
ਫਿਰ ਤੁਸੀਂ ਇਹ ਜਿੱਦਾਂ ਦੱਸਿਆ ਵੀ ਸੱਤ ਅਜੂਬੇ, ਫਿਰ ਇਹ ਕਿੱਦਾਂ ਤੁਸੀਂ ਕਲੈਕਸ਼ਨ ਜਿਹੜੀ ਕਰਦੇ ਸੀ ਜਾਂ ਕਿੱਥੋਂ ਇਹ ਮਾਰਗਦਰਸ਼ਨ ਲੈਂਦੇ ਸੀ?
ਉਸ ਵੇਲੇ ਬਿਲਕੁਲ ਬਹੁਤ ਮੁਸ਼ਕਿਲ ਸੀ ਕਿਉਂਕਿ ਕੰਪਿਊਟਰ ਵੀ ਨਹੀਂ ਹੁੰਦੇ ਸੀ ਉਦੋਂ, ਲੈਪਟਾਪ ਮੋਬਾਈਲ ਵੀ ਨਹੀਂ ਹੁੰਦੇ ਸੀਗੇ।
ਹਾਂਜੀ
ਤੇ ਮੇਰਾ ਕੋਈ ਦੋਸਤ ਸੀਗਾ, ਉਹਨੇ ਮੈਨੂੰ ਕਹਿੰਦਾ ਮੈਂ ਤੁਹਾਨੂੰ ਪ੍ਰਿੰਟ ਆਊਟ ਲਿਆ ਕੇ ਦਿੰਦਾ ਕੱਢ ਕੇ, ਕਿਤੇ ਸਕੂਲ ਕਾਲਜ ਦੇ ਵਿੱਚ ਪ੍ਰਿੰਟਰ ਹੈਗਾ ਉੱਥੋਂ ਲਿਆ ਕੇ ਦਊਂਗਾ ਕਿ ਉਹ ਤੁਸੀਂ ਉੱਥੋਂ ਜਾਣਕਾਰੀ ਲੈ ਸਕਦੇ ਹੋ ਕੀ ਡਿਟੇਲਿੰਗ ਹੈਗੀ ਹੈ।
ਹਾਂਜੀ ਜੀ।
ਪਰ ਤੁਸੀਂ ਅੱਜ ਵੀ ਦੇਖੋ, ਪਰਮਾਤਮਾ ਦੀ ਐਸੀ ਕਿਰਪਾ ਰਹੀ ਕਿ ਉਹ ਜਿਹੜੇ ਬਣਾਏ ਉਦੋਂ ਦੇ ਮਾਡਲ ਹੈ, ਘੱਟ ਡਿਟੇਲਾਂ ਦੇ ਮਿਲਣ ਦੇ ਬਾਵਜੂਦ ਵੀ ਅੱਜ ਵੀ ਤੁਸੀਂ ਦੇਖੋਗੇ ਹੂ ਬਹੂ ਉਸੇ ਤਰ੍ਹਾਂ ਦੇ ਤੁਹਾਨੂੰ ਉਹ ਮਾਡਲ ਨਜ਼ਰ ਆਉਣਗੇ।
ਅੱਛਾ ਜੀ। ਪਰ ਜਿੱਦਾਂ ਇਹ ਜਿਹੜੀ ਇੱਕ ਵਿਧਾ ਆ, ਇਹਦੇ ਵਿੱਚ ਬਹੁਤ ਵੱਡੀ ਤੁਹਾਡੀ ਕਹਿ ਲਓ ਵੀ ਇੱਕ ਸਿੱਖ ਸਿੱਖਣ ਦੀ ਸਮਰੱਥਾ ਚਾਹੀਦੀ ਆ। ਪਹਿਲਾਂ ਕਿੱਥੋਂ ਤੁਸੀਂ ਕਿਸੇ ਯੂਨੀਵਰਸਿਟੀ ਜਾਂ ਕਾਲਜ ਤੋਂ ਸਿੱਖਿਆ ਲਈ ਵੀ ਜਾਂ ਘਰ ਤੋਂ ਕਿਸੇ ਤੋਂ ਸਿੱਖਿਆ ਇੱਦਾਂ ਦੀ ਲਈ ਆ ਵੀ ਅਸੀਂ ਇੱਦਾਂ ਦੇ ਮਾਡਲ ਬਣਾਉਣੇ ਆ?
ਦਰਅਸਲ ਜਿਹੜੇ ਸਾਡੇ ਪੁਰਖ ਵੱਡੇ ਦਾਦੇ ਪੜਦਾਦੇ ਆ, ਮੇਰੇ ਪਿਤਾ ਜੀ ਬਹੁਤ ਅੱਛੇ ਉੱਚ ਦਰਜੇ ਦੇ ਕਾਰੀਗਰ ਜਿਹੜੇ ਆਪਣੇ ਪਰਿਵਾਰਾਂ ਦੇ ਵਿੱਚੋਂ ਗਿਣੇ ਜਾਂਦੇ ਨੇ, ਤੇ ਉਹਨਾਂ ਦਾ ਇਹ ਖੂਨ ਹੈ, ਕਹਿੰਦੇ ਬਲੱਡ ਹੁੰਦਾ, ਉਹ ਬਲੱਡ ਦੇ ਅੰਦਰ ਹੀ ਸੀ।
ਜੀ ਅੱਛਾ ਜੀ। ਹਾਂਜੀ, ਠੀਕ ਹੈ
ਵੈਸੇ ਇਸ ਕੈਟੇਗਰੀ ਦਾ ਕੋਈ ਕਲਾਕਾਰ ਹੈ ਨਹੀਂਗਾ ਜਿਨ੍ਹਾਂ ਨੇ ਇਸ ਤਰ੍ਹਾਂ ਪੇਪਰ ਆਰਟ ਦੇ ਨਾਲ ਇਸ ਤਰ੍ਹਾਂ ਦੀਆਂ ਉਪਲਬਧੀਆਂ ਹਾਸਲ ਕੀਤੀਆਂ ਹੋਣ ਜਾਂ ਇਸ ਤਰ੍ਹਾਂ ਦਾ ਕਲੈਕਸ਼ਨ ਬਣਾਇਆ ਹੋਵੇ, ਦੁਨੀਆ ਦੇ ਵਿੱਚ ਵੀ ਕੋਈ ਨਹੀਂਗਾ।
ਜੀ। ਵੈਸੇ ਇਹਦੀ ਕੋਈ ਸਟੱਡੀ ਹੈ ਇੰਡੀਆ ਦੇ ਵਿੱਚ?
ਇਸ ਦੀ ਕੋਈ ਸਟੱਡੀ ਸ਼ਾਇਦ ਹੋਵੇ ਕਿਤੇ ਪੰਜਾਬ 'ਚ ਤਾਂ ਮੈਨੂੰ ਨਜ਼ਰ ਨਹੀਂ ਆਈ, ਕਿਉਂਕਿ ਜਿੱਥੇ ਸਟੱਡੀ ਸੈਂਟਰ ਹੁੰਦੇ ਆ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਹੁੰਦੀਆਂ, ਉੱਥੇ ਮੈਂ ਤੁਹਾਨੂੰ ਜ਼ਿਕਰ ਕਰ ਦੇਵਾਂ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮੈਂ ਕਈ ਵਾਰ ਆਰਕੀਟੈਕਚਰਲ ਡਿਪਾਰਟਮੈਂਟ ਦੇ ਵਿੱਚ ਆਰਟ ਦੀਆਂ ਵਰਕਸ਼ਾਪਾਂ ਲਾ ਕੇ ਆਉਂਦਾ ਰਿਹਾ, ਕਿਉਂਕਿ ਉੱਥੋਂ ਦੇ ਪ੍ਰੋਫੈਸਰ ਸਪੈਸ਼ਲ ਮੈਨੂੰ ਰਿਕਮੈਂਡ ਕਰਦੇ ਸੀ ਕਿ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਨੂੰ ਬੁਲਾਓ, ਜਿਹੜੇ ਕਿ ਆਰਕੀਟੈਕਚਰ ਜੋ ਸਟੂਡੈਂਟ ਨੇ ਉਹਨਾਂ ਨੂੰ ਗੁਣ ਦੇਣਗੇ ਕਿ ਕਿਸ ਤਰ੍ਹਾਂ ਮਾਡਲ ਤਿਆਰ ਕਰੀਦੇ ਹੈ, ਕਿਸ ਤਰ੍ਹਾਂ ਬਿਲਡਿੰਗਾਂ ਦੇ ਆਰਕੀਟੈਕਚਰ ਨੂੰ ਸਮਝ ਜਿਹੜੀ ਅੰਦਰ ਪੈਦਾ ਕਰਕੇ ਤੁਸੀਂ ਬਿਲਡਿੰਗਾਂ ਦੇ ਮਾਡਲ ਬਣਾ ਸਕਦੇ ਹੋ।
ਹਾਂਜੀ ਜੀ। ਅੱਛਾ ਜੀ, ਵਾਹ ਜੀ
ਉਹਦੇ ਨਾਲ ਨਾਲ ਹੀ ਚੰਡੀਗੜ੍ਹ ਦਾ C C A, Chandigarh college of architecture, ਉੱਥੇ ਵੀ ਮੈਂ ਕਈ ਵਾਰ ਆਰਟ ਦੀਆਂ ਵਰਕਸ਼ਾਪਾਂ ਲਾ ਕੇ ਬੱਚਿਆਂ ਨੂੰ ਸਿਖਾ ਕੇ ਆਉਂਦਾ ਰਿਹਾ।
ਵਾਹ ਜੀ ਵਾਹ। ਇਹ ਵੀ ਦੇਖੋ ਉਪਲਬਧੀ ਆ ਦੋਸਤੋ ਆਪਣੇ ਆਪ ਦੇ ਵਿੱਚ। ਪਰ ਗੁਰਪ੍ਰੀਤ ਸਿੰਘ ਜੀ, ਜੇ ਆਪਾਂ ਉਸ ਖਿੱਤੇ ਦੀ ਗੱਲ ਕਰੀਏ, ਭਾਰਤ, ਪਾਕਿਸਤਾਨ, ਭੂਟਾਨ ਲਾ ਲਓ, ਨੇਪਾਲ ਲਾ ਲਓ, ਬੰਗਲਾਦੇਸ਼ ਲਾ ਲਓ, ਇੱਥੇ ਦੇ ਲੋਕਾਂ ਦੀ ਮਾਨਸਿਕਤਾ ਇਹ ਆ ਵੀ ਅਸੀਂ ਬੱਚਾ ਡਾਕਟਰ ਬਣਾਉਣਾ, ਇੰਜੀਨੀਅਰ ਬਣਾਉਣਾ ਜਾਂ ਉਸ ਪੇਸ਼ੇ ਦੇ ਵਿੱਚ ਪਾਉਣਾ ਜਿੱਥੋਂ ਪੈਸੇ ਆਉਣ। ਪਰ ਤੁਹਾਡੇ ਵਾਲਾ ਜਿਹੜਾ ਵਿਸ਼ਾ ਹੈਗਾ, ਵਿਧਾ ਹੈਗੀ ਆ, ਇਹਦੇ ਵਿੱਚ ਤਾਂ ਕੋਈ ਪੈਸਾ ਨਹੀਂ। ਜੇ ਤੁਸੀਂ ਮਾਡਲ ਵੀ ਬਣਾਉਂਦੇ ਹੋ, ਵੱਧ ਤੋਂ ਵੱਧ ਅਖਬਾਰ ਦੇ ਵਿੱਚ ਨਾਂ ਆ ਜਾਓ ਵੀ ਆਹ ਬੰਦੇ ਨੇ ਆਹ ਚੀਜ਼ ਬਣਾਈ ਆ।
ਹੂੰ ਹੂੰ
ਫਿਰ ਘਰ ਦੇ ਰੋਕ ਟੋਕ ਨਹੀਂ ਸੀ ਕਰਦੇ ਜਾਂ ਇੱਦਾਂ ਇੱਥੇ ਤੱਕ ਪਹੁੰਚਣ ਦੇ ਲਈ ਬੜਾ ਹਾਰਡ ਤੁਸੀਂ ਕੀਤਾ ਹੋਣਾ ਸੰਘਰਸ਼?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਾਂ ਵੀ ਦੋ ਹਜ਼ਾਰ ਤਿੰਨ ਤੱਕ ਅਸੀਂ ਲਗਭਗ ਰਾਜਸਥਾਨ ਰਹੇ ਸੀਗੇ, ਉਸ ਤੋਂ ਬਾਅਦ ਫਿਰ ਅਸੀਂ ਅੰਮ੍ਰਿਤਸਰ ਸਾਹਿਬ ਆ ਗਏ।
ਅੱਛਾ ਜੀ, ਅੱਛਾ ਜੀ
ਤੇ ਸ਼ੁਰੂਆਤੀ ਜਿਹੜੇ ਤਿੰਨ ਚਾਰ ਪੰਜ ਸਾਲ ਸੀਗੇ ਤੇ ਉਸ ਵੇਲੇ ਪਰਿਵਾਰ ਵੱਲੋਂ, ਸਾਰਿਆਂ ਵੱਲੋਂ ਕੋਈ ਖਾਸ ਐਪਰੀਸ਼ੀਏਸ਼ਨ ਮਿਲਦੀ ਨਹੀਂ ਸੀਗੀ ਕਿ ਯਾਰ ਕਾਗਜ਼ ਦੇ ਟੁਕੜੇ ਥਾਂ ਥਾਂ ਤੇ ਤੁਸੀਂ ਕੱਟ ਕੱਟ ਕੇ ਸੁੱਟੀ ਜਾਂਦੇ ਹੋ, ਸਾਰੇ ਘਰ 'ਚ ਖਲੇਰਾ ਪਿਆ ਰਹਿੰਦਾ ਹੈ ਨਾ।
ਜੀ।
ਤੇ ਲੇਕਿਨ ਜਦੋਂ ਉਸ ਕਲਾ ਨੂੰ ਨੈਸ਼ਨਲ ਪੱਧਰ ਤੇ, ਵਰਲਡ ਪੱਧਰ ਤੇ ਥੋੜ੍ਹੀ ਥੋੜ੍ਹੀ ਪਹਿਚਾਣ ਬਣਨ ਲੱਗੀ, ਤੇ ਉਹ ਜਿਹੜੇ ਮਾਂ ਪਿਓ, ਪਰਿਵਾਰ, ਮੇਰੇ ਭੈਣ ਭਰਾ ਸਾਰੇ ਬਹੁਤ ਜਿਹੜਾ ਹੈਗਾ ਉਸ ਚੀਜ਼ ਨੂੰ ਅਦਬ ਸਤਿਕਾਰ ਦੇਣ ਲੱਗ ਪਏ। ਤੇ ਅੱਜ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਵੀ ਖਰੇ ਦੁਨੀਆ ਦੇ ਕਿੰਨੇ ਮੁਲਕਾਂ 'ਚ ਉਹੀ ਹੱਥਾਂ ਦੀ ਕਲਾ ਅੱਜ ਪੂਰੀ ਦੁਨੀਆ ਦੇ ਅਜਾਇਬ ਘਰਾਂ ਦੇ ਵਿੱਚ ਪਈ ਹੈ।
ਜੀ, ਵਾਹ ਜੀ ਵਾਹ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਫੇਸਬੁੱਕ ਦੇ ਉੱਤੇ ਗੁਰਪ੍ਰੀਤ ਸਿੰਘ ਆਰਟਿਸਟ, ਤੁਸੀਂ ਇਹਨਾਂ ਦਾ ਪੇਜ ਕੱਢ ਕੇ ਉਹਦੇ ਉੱਤੇ ਦੇਖ ਸਕਦੇ ਹੋ। ਦਸ ਗੁਰੂ ਸਾਹਿਬਾਨਾਂ ਦੇ ਜਿਹੜੇ ਜਨਮ ਸਥਾਨ ਆ, ਉਹਨਾਂ ਦੇ ਮਾਡਲ ਜਿਹੜੇ ਆ ਪੇਪਰ ਦੇ ਨਾਲ ਬਣਾਏ ਹੋਏ ਆ। ਤੇ ਸਾਕਾ ਨੀਲਾ ਤਾਰਾ ਵੇਲੇ ਜੋ ਹਾਲਾਤ ਬਣੇ ਉਦੋਂ ਕਿਹੋ ਜਿਹਾ ਬਿਲਡਿੰਗ ਦਾ ਹਾਲ ਹੋ ਗਿਆ ਸੀ, ਉਹਦੇ ਬਾਰੇ ਵੀ ਇਹਨਾਂ ਦਾ ਜਿਹੜਾ ਮਾਡਲ ਆ ਉਹ ਕਾਬਲੇ ਜ਼ਿਕਰ ਹੈ। ਤੇ ਉਹ ਵੀ ਤੁਸੀਂ ਉਹਦੇ ਉੱਤੇ ਫੋਟੋਸ ਜਿਹੜੀਆਂ ਦੇਖ ਸਕਦੇ ਹੋ। ਜਿੱਦਾਂ ਤੁਸੀਂ ਦੱਸਿਆ ਵੀ ਉੱਥੇ ਕੰਮ ਚੱਲਦਾ ਸੀ, ਤੇ ਸਰਕਾਰਾਂ ਜਿਹੜੀਆਂ ਆ, ਕਿੰਨਾ ਕੁ ਸਹਿਯੋਗ ਰਿਹਾ ਤੁਹਾਡਾ, ਪੰਜਾਬ ਸਰਕਾਰ ਦਾ ਲਾ ਲਈਏ ਜਾਂ ਭਾਰਤ ਸਰਕਾਰ ਦਾ? ਕਿਉਂਕਿ ਇੱਕ ਇੱਕ ਐਡੀ ਵੱਡੀ ਵੀ ਯੂਨੀਵਰਸਿਟੀਜ਼ ਜਿਹੜੀਆਂ ਆ, ਉਹਨਾਂ ਦੇ ਵੀ ਟੀਚਰ ਤੁਹਾਡੇ ਤੋਂ ਸੁਜੈਸ਼ਨ ਲੈ ਰਹੇ ਆ, ਫਿਰ ਉਹਨਾਂ ਨੇ ਕੋਈ ਤੁਹਾਡੀ ਸਪੋਰਟ ਇਕੋਨਮੀਕਲੀ ਜਾਂ ਮੋਰੈਲਿਟੀ ਦੇ ਤੌਰ ਤੇ ਕੋਈ ਕੀਤੀ ਇੱਦਾਂ ਦੀ?
ਹੂੰ ਇਹ ਹਮੇਸ਼ਾ ਸਾਡੇ ਪੰਜਾਬ 'ਚ ਵੀ, ਪੂਰੇ ਇੰਡੀਆ ਦੇ ਵਿੱਚ ਵੀ ਇਹ ਦੁਖਾਂਤ ਰਿਹਾ ਵੀ ਜਿਹੜੇ ਚੰਗੇ ਲਿਖਾਰੀ, ਚੰਗੇ ਪੇਂਟਰ, ਚੰਗੇ ਇਤਿਹਾਸਕਾਰ, ਚੰਗੇ ਜਿਹੜੇ ਸੁਹਿਰਦ ਲੋਕ ਨੇ, ਜਿਹੜੇ ਸਮਾਜ ਨੂੰ ਚੰਗੀ ਦੇਣ ਦੇ ਸਕਦੇ ਆ, ਉਹਨਾਂ ਵੱਲ ਸਰਕਾਰਾਂ ਦਾ ਉਸ ਪੱਧਰ ਤੇ ਕਦੇ ਧਿਆਨ ਨਹੀਂ ਗਿਆ ਜੋ ਹੋ ਸਕਦਾ।
ਹਾਂਜੀ ਜੀ।
ਉਹ ਹਜ਼ਾਰਾਂ ਬੱਚਿਆਂ ਨੂੰ ਨਸ਼ਿਆਂ 'ਚ ਡਿੱਗਣ ਤੋਂ ਬਚਾ ਸਕਦੇ ਹੈ, ਚੰਗੀ ਸੇਧ ਦੇ ਸਕਦੇ ਹੈ, ਚੰਗੀ ਕਲਾਕਾਰੀ ਨਾਲ ਜੋੜ ਸਕਦੇ ਹੈ।
ਹਾਂਜੀ।
ਤੇ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਭਰਵਾਂ ਕਦੇ ਹੁੰਗਾਰਾ ਨਹੀਂ ਮਿਲਿਆ, ਕੋਈ ਵੱਡੇ ਲੈਵਲ ਤੇ ਕੋਈ ਮਾਨ ਸਤਿਕਾਰ ਨਹੀਂ ਮਿਲਿਆ।
ਜੀ।
ਪਰ ਮੈਂ ਸ਼ੁਕਰ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਦਾ ਕਿ ਜਿੱਥੇ ਅਗਰ ਉਹਨਾਂ ਨੇ ਸਨਮਾਨ ਨਹੀਂ ਬਖਸ਼ਿਆ, ਅਨੇਕਾਂ ਦੁਨੀਆ ਦੇ ਵੱਡੇ ਵੱਡੇ ਮੁਲਕਾਂ 'ਚ, ਇੰਗਲੈਂਡ 'ਚ, ਜਰਮਨੀ, ਫਰਾਂਸ, ਸਿੰਗਾਪੁਰ 'ਚ, ਮਲੇਸ਼ੀਆ 'ਚ, ਕੈਨੇਡਾ 'ਚ, ਆਸਟ੍ਰੇਲੀਆ 'ਚ, ਵੱਡੇ ਵੱਡੇ ਮੁਲਕਾਂ 'ਚ ਜਾ ਕੇ ਵੱਡੀਆਂ ਵੱਡੀਆਂ ਸਰਕਾਰਾਂ ਨੇ ਨਿਵਾਜਿਆ, ਵੱਡੀਆਂ ਵੱਡੀਆਂ ਸੰਸਥਾਵਾਂ ਨੇ ਬਹੁਤ ਅਦਬ ਸਤਿਕਾਰ ਬਖਸ਼ਿਆ। ਲੇਕਿਨ ਪੰਜਾਬ ਦੀਆਂ ਵੀ, ਸਾਡੀਆਂ ਇੰਡੀਆ ਦੀਆਂ ਵੀ ਗੌਰਮੈਂਟਾਂ ਨੂੰ ਇਸ ਪਾਸੇ ਫੋਕਸ ਕਰਨਾ ਚਾਹੀਦਾ। ਇਹ ਮੇਰੀ ਇੱਕ ਛੋਟੀ ਜਿਹੀ ਸਲਾਹ ਹੈ।
ਜੀ, ਇਹ ਮੰਨਣਯੋਗ ਵੀ ਅਸਲਾ ਜੀ। ਜਿੱਦਾਂ ਹੁਣ ਕਹਿ ਲਓ ਕਿ ਨਸ਼ਾ ਕਿਉਂ ਆ, ਕਿਉਂਕਿ ਵਿਹਲ ਵਿਹਲਾਪਨ ਆ। ਤੁਹਾਡੇ ਵਰਗੇ ਜਿਹੜੇ ਕੰਮ ਆ, ਜੇ ਤੁਸੀਂ ਉਸ ਵੇਲੇ ਆਪਣਾ ਜਿਹੜਾ ਵਿਹਲਾਪਨ ਸੀ ਉਹਨੂੰ ਤੁਸੀਂ ਇੱਕ ਸੁਯੋਗ ਤਰੀਕੇ ਦੇ ਨਾਲ ਵਰਤੋਂ ਦੇ ਵਿੱਚ ਲਿਆਂਦਾ। ਸਾਡੇ ਜੇ ਨੌਜਵਾਨ ਆ, ਆਪਣੇ ਹਰ ਇੱਕ ਦੇ ਵਿੱਚ ਕੁਛ ਨਾ ਕੁਛ ਗੁਣ ਹੁੰਦਾ, ਜੇ ਉਹ ਆਪਣੇ ਗੁਣਾਂ ਨੂੰ ਇੱਦਾਂ ਵਿਕਸਿਤ ਕਰਦੇ ਆ, ਸ਼ਾਇਦ ਉਹ ਇੱਧਰ ਨਸ਼ਿਆਂ ਵਾਲੇ ਪਾਸੇ ਜਾਣ ਹੀ ਨਾ।
ਬਿਲਕੁਲ
ਜੀ। ਤੇ ਅੱਗੇ ਤੁਸੀਂ ਕੈਨੇਡਾ ਤੋਂ ਫਿਰ ਇੱਕ ਦਿਨ ਤੁਹਾਨੂੰ ਇਨਵੀਟੇਸ਼ਨ ਆਉਂਦਾ ਤੇ ਕੈਨੇਡਾ ਵਾਲੇ ਸਰਕਾਰ ਜਿਹੜੀ ਆ ਤੁਹਾਨੂੰ ਘਰ ਪੀ ਆਰ ਦਿੰਦੀ ਆ, ਜਦ ਕਿ ਸਾਨੂੰ ਲਾਈਨਾਂ ਬਣਾਉਣੀਆਂ ਪੈਂਦੀਆਂ, ਆਇਲਸ ਕਰਨੀ ਪੈਂਦੀ ਆ, ਫੰਡ ਸ਼ੋਅ ਕਰਨੇ ਪੈਂਦੇ ਆ, ਜ਼ਮੀਨਾਂ ਵੇਚਣੀਆਂ ਪੈਂਦੀਆਂ ਆ। ਤੁਹਾਨੂੰ ਘਰ ਆ ਕੇ ਕਹਿੰਦੇ ਆ ਵੀ ਗੁਰਪ੍ਰੀਤ ਸਿੰਘ ਜੀ ਤੁਹਾਨੂੰ ਕੈਨੇਡਾ ਦੇ ਵਿੱਚ ਜ਼ਰੂਰਤ ਆ। ਕਿੱਦਾਂ ਦੀ ਰਹੀ ਆ ਫੀਲਿੰਗ ਉਹ?
ਬਿਲਕੁਲ ਜੀ, ਮੈਨੂੰ ਇੱਕ ਦਿਨ ਹੀ ਈਮੇਲ ਆਈ ਕਿ ਤੁਹਾਡੀ ਪੀ ਆਰ ਆ ਗਈ ਹੈ।
ਅੱਛਾ ਜੀ।
ਅਸੀਂ, ਮੈਂ, ਮੇਰੀ ਵਾਈਫ ਤੇ ਮੇਰੇ ਦੋ ਬੱਚੇ ਹੈ ਤੇ ਸਾਰਿਆਂ ਨੂੰ ਘਰੇ ਪੀਆਰ ਆ ਗਏ ਸੀ।
ਜੀ, ਤੇ ਸਾਰਿਆਂ ਨੂੰ ਹੀ ਆ ਗਏ ਜੀ, ਕਹਿੰਦੇ ਸਾਰੇ ਆਓ। ਅੱਛਾ ਜੀ,
ਪੀਆਰ ਹੀ ਘਰੋਂ ਜਿਹੜੇ ਹੈਗੇ ਆ ਫਲਾਈਟ ਤੇ ਚੜ੍ਹੇ।
ਉੱਥੇ ਚਲੇ ਗਏ।
ਜਦੋਂ ਉੱਥੇ ਬੜਾ ਖੁਸ਼ ਹੋਇਆ ਮਨ, ਜਦੋਂ ਕੈਨੇਡੀਅਨ ਜਿਹੜਾ ਏਅਰਪੋਰਟ ਤੇ ਜਦੋਂ ਉਤਰੇ ਟੋਰਾਂਟੋ ਤੇ, ਤੇ ਉਹਨਾਂ ਨੇ ਉੱਥੇ ਸਨਮਾਨਿਤ ਕੀਤਾ, ਬੜਾ ਓਨਰ ਕੀਤਾ ਕਿ ਤੁਸੀਂ,
ਅੱਛਾ ਜੀ, ਉੱਤਰਦੇ ਕੈਨੇਡਾ ਤੋਂ। ਨਹੀਂ ਤਾਂ ਦੋਸਤੋ ਕਈ ਵਾਰੀ ਕੈਨੇਡਾ ਉੱਥੇ ਲੈਣ ਨਹੀਂ ਕੋਈ ਆਉਂਦਾ, ਬੰਦਾ ਜਿਹੜਾ ਆ ਬਾਹਰ ਦੇਖਦਾ ਵੀ ਮੈਨੂੰ ਜਿਹਨੂੰ ਕਿਹਾ ਆ ਉਹ ਬੰਦਾ ਨਹੀਂ ਪਹੁੰਚਿਆ। ਤੇ ਇਹਨਾਂ ਨੂੰ ਸਰਕਾਰਾਂ ਜਿਹੜੀਆਂ ਆ, ਇਹੀ ਹੁੰਦਾ ਕਲਾ ਦਾ ਮੁੱਲ ਜੀ।
ਹਾਂਜੀ।
ਹਾਂਜੀ। ਤੇ ਫਿਰ ਉਹ ਤੋਂ ਬਾਅਦ ਫਿਰ ਕਿੱਦਾਂ ਰਹੀ?
ਉਸ ਤੋਂ ਬਾਅਦ ਬੜਾ ਵਧੀਆ ਰਿਹਾ ਐਕਸਪੀਰੀਅੰਸ। ਤੇ ਉਹਦੇ ਨਾਲ ਹੀ ਦੱਸ ਦੇਵਾਂ ਕਿ ਪਿਛਲੇ ਦੋ ਕੁ ਮਹੀਨੇ ਪਹਿਲਾਂ ਕੈਨੇਡੀਅਨ ਪਾਰਲੀਮੈਂਟ ਵੱਲੋਂ ਮੈਨੂੰ ਇਨਵੀਟੇਸ਼ਨ ਆਇਆ ਫੈਮਿਲੀ ਨੂੰ ਕਿ ਤੁਸੀਂ ਇੱਥੇ ਪਾਰਲੀਮੈਂਟ ਦੇ ਵਿੱਚ ਆ ਕੇ ਤੇ ਜਿਹੜਾ ਸਾਰਾ ਈਵੈਂਟ ਹੈਗਾ ਵਿਸਾਖੀ ਈਵੈਂਟ, ਉਹਨੂੰ ਅਟੈਂਡ ਕਰੋ।
ਅੱਛਾ ਜੀ।
ਤੇ ਮੈਨੂੰ ਬੜਾ ਵਧੀਆ ਲੱਗਿਆ ਕਿ ਉੱਥੇ ਜਿੱਥੇ ਗੁਰਬਾਣੀ ਕੀਰਤਨ ਹੋਇਆ, ਅੰਦਰ ਅਰਦਾਸਾਂ ਹੋਈਆਂ, ਉਹਦੇ ਨਾਲ ਨਾਲ ਹੀ ਜਿੰਨੀ ਵੀ ਮਿਨਿਸਟਰੀ ਸੀ, ਇਨਕਲੂਡ ਜੋ Canadian prime minister Justin Trudeau, ਉੱਥੋਂ ਦੇ ਇਮੀਗ੍ਰੇਸ਼ਨ ਮਿਨਿਸਟਰ, ਜਿੰਨੇ ਵੀ ਮੈਂਬਰ ਆਫ ਪਾਰਲੀਮੈਂਟ ਹੈ, ਜਿੰਨੀ ਮਿਨਿਸਟਰੀ ਹੈ, ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ, ਕਿਉਂਕਿ ਅਸੀਂ ਸਾਰਾ ਦਿਨ ਪਾਰਲੀਮੈਂਟ ਦੇ ਅੰਦਰ ਰਹੇ।
ਅੱਛਾ ਜੀ।
ਤੇ ਬਹੁਤ ਉਹ ਵਧੀਆ ਈਵੈਂਟ ਸੀਗਾ। ਤੇ ਨਾਲ ਹੀ ਦੱਸਣਾ ਇਹ ਚਾਹੂੰਗਾ ਕਿ ਕਲਾ ਦੀ ਕਦਰ ਅਸਲ 'ਚ ਉਹਨਾਂ ਲੋਕਾਂ ਨੇ ਕੀਤੀ।
ਉਹਨਾਂ ਲੋਕਾਂ ਨੂੰ ਜੀ।
ਤੇ ਅਗਲੇ ਦਿਨ ਮੇਰੇ ਉਦੋਂ ਮੈਂ ਹੈਰਾਨ ਹੋ ਗਿਆ ਜਦੋਂ ਮੈਨੂੰ ਵੱਖ-ਵੱਖ ਥਾਵਾਂ ਤੋਂ ਕਾਲਸ ਆਉਣ ਲੱਗ ਪਏ ਕਿ ਜਸਟਿਨ ਟਰੂਡੋ ਜੀ ਨੇ ਤੁਹਾਡੀਆਂ ਜਿਹੜੀਆਂ ਪਿਕਚਰਸ ਨੇ ਉਹ ਸ਼ੇਅਰ ਕੀਤੀਆਂ ਕਿ ਮੈਂ ਇਹਨਾਂ ਨੂੰ ਕੱਲ੍ਹ ਮਿਲਿਆ, ਆਪਣੀ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਤੇ ਉਹਦੇ ਨਾਲ ਨਾਲ ਟਵਿੱਟਰ ਤੇ ਉਹਨਾਂ ਨੇ ਸ਼ੇਅਰ ਕੀਤੀਆਂ।
ਬਿਲਕੁਲ, ਹਾਂ।
ਕਹਿੰਦੇ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ, ਤੇ ਜਦੋਂ ਉਹਨਾਂ ਨੇ ਆਈਡੀਆਂ ਭੇਜੀਆਂ ਲੋਕਾਂ ਨੇ ਕਿ ਆਹ ਦੇਖੋ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਦੇ ਨਾਲ ਉਹਨਾਂ ਨੇ ਫੋਟੋਆਂ ਭੇਜੀਆਂ ਆਪਣੇ ਸ਼ੇਅਰ ਕੀਤੀਆਂ ਆਪਣੇ ਪੂਰੇ ਪੂਰੀ ਦੁਨੀਆ ਤੁਹਾਨੂੰ ਪਤਾ ਜਸਟਿਨ ਟਰੂਡੋ ਨੂੰ ਫੋਲੋ ਕਰਦੀ ਹੈ, ਤੇ ਮੇਰੇ ਲਈ ਇਹ ਬੜੀ ਮਾਣ ਵਾਲੀ ਗੱਲ ਸੀ।
ਜੀ, ਜੀ।
ਤੇ ਮੈਂ ਉਦੋਂ ਵੀ ਸ਼ੁਕਰਾਨਾ ਕੀਤਾ ਗੁਰੂ ਰਾਮਦਾਸ ਪਾਤਸ਼ਾਹ ਦੇ ਵੀ ਸਾਨੂੰ ਤਾਂ ਨੀਵਿਆਂ ਨੂੰ ਮਹਾਰਾਜ ਨੇ ਪਰਮਾਤਮਾ ਨੇ ਕਿੱਥੇ ਭਾਗ ਲਾਤੇ।
ਵਾਹ ਜੀ ਵਾਹ। ਤੁਸੀਂ ਸਾਡੇ ਜਿਹੜੇ ਸਿਰ ਦੇ ਤਾਜ ਹੋ, ਤੁਹਾਡੇ ਜਿਹੜੇ ਕੰਮ ਆ ਉਹ ਬੋਲਦੇ ਆ। ਤੇ ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਉਹ ਸ਼ੇਅਰ ਕਰ ਰਿਹਾ ਆ, ਤੇ ਸਾਡੇ ਲਈ ਸਾਰੀ ਪੰਜਾਬੀਅਤ ਲਈ ਇਹ ਸਾਡੇ ਫਖਰ ਦੀ ਗੱਲ ਆ ਕਿ ਸਾਡੇ ਜਿਹੜੇ ਲੋਕ ਨੇ ਉਹ ਇੱਥੇ ਤੱਕ ਜਿਹੜੀ ਪਹੁੰਚ ਆ ਉਹ ਰੱਖਦੇ ਨੇ। ਪਰ ਸਾਡੇ ਜਿਹੜੀਆਂ ਸਰਕਾਰਾਂ ਆ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਸ ਪਾਸੇ ਵੱਲ ਜ਼ਰੂਰ ਸੋਚਣਾ ਚਾਹੀਦਾ। ਪਰ ਚਲੋ ਖੈਰ ਹੁਣ ਦੀ ਆਪਾਂ ਗੱਲ ਕਰ ਲਈਏ ਕਿ ਅੱਜ ਕੱਲ੍ਹ ਤੁਸੀਂ ਆਸਟ੍ਰੇਲੀਆ ਦੇ ਦੌਰੇ ਦੇ ਉੱਤੇ ਹੋ। ਗ੍ਰਿਫਤ ਗੇਮਸ ਜਿਹੜੀਆਂ ਕਿ ਸਿੱਖ ਗੇਮਸ ਤੋਂ ਬਾਅਦ ਜਿਹੜੀਆਂ ਲਾਰਜੈਸਟ ਇੱਥੇ ਦੀਆਂ ਗੇਮਸ ਹੈਗੀਆਂ, ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਉੱਥੇ ਪਹੁੰਚਦੇ ਨੇ। ਉੱਥੇ ਇਹਨਾਂ ਦੀ ਪ੍ਰਦਰਸ਼ਨੀ ਜਿਹੜੀ ਆ ਲੱਗੀ ਆ। ਖਾਸ ਤੌਰ ਦੇ ਉੱਤੇ ਮੁੱਖ ਆਕਰਸ਼ਣ ਦੀ ਜੇ ਆਪਾਂ ਗੱਲ ਕਰੀਏ, ਉਹਦੇ ਵਿੱਚ ਸਾਕਾ ਨੀਲਾ ਤਾਰਾ ਦੇ ਬਾਰੇ ਜਿਹੜੀ ਉਸ ਵੇਲੇ ਦਾ ਜਿਹੜੀ ਘਟਨਾ ਦਾ ਬਿਰਤਾਂਤ, ਉਸ ਵੇਲੇ ਬਿਲਡਿੰਗ ਦਾ ਹਾਲ, ਉਹਦੀ ਜਿਹੜੀ ਬੜੀ ਚਰਚਾ ਦੇ ਵਿੱਚ ਉਹ ਹੈਗੀ ਆ। ਤੇ ਕਿੱਦਾਂ ਦਾ ਰਿਸਪੌਂਸ ਇੱਥੇ ਰਿਹਾ? ਲੋਗਨ ਗੁਰੂ ਘਰ ਦੇ ਵਿੱਚ ਵੀ ਤੁਹਾਡੀ ਪ੍ਰਦਰਸ਼ਨੀ ਹੋਣ ਲੱਗੀ ਹੋਈ ਆ, ਤੇ ਇੱਥੇ ਕਿੱਦਾਂ ਆਉਣ ਦਾ ਸਬੱਬ ਬਣਿਆ?
ਇੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਥੇ ਇਸ ਵਾਰ ਜਦੋਂ ਘੱਲੂਘਾਰੇ ਦੇ ਦਿਨ ਸੀਗੇ, ਕੁਝ ਦਿਨ ਪਹਿਲਾਂ ਮੈਨੂੰ ਮੈਲਬਨ ਤੋਂ ਜਿਹੜੇ ਸਿੰਘ ਹੈਗੇ ਆ ਉਹਨਾਂ ਨੇ ਅਪਰੋਚ ਕੀਤੀ ਗੁਰਦੁਆਰਾ ਕਾਉਂਸਲ ਆਫ ਵਿਕਟੋਰੀਆ ਵੱਲੋਂ ਕਿ ਤੁਸੀਂ ਇੱਥੇ ਆ ਕੇ ਜਿਹੜਾ ਸੰਗਤਾਂ ਦੀ ਡਿਮਾਂਡ ਹੈ ਕਿ ਤੁਸੀਂ ਇੱਥੇ ਆ ਕੇ ਆਪਣਾ ਜਿਹੜਾ ਚੁਰਾਸੀ ਦਾ ਜੋ ਦਰਦ ਹੈ ਸੰਗਤਾਂ ਅੱਗੇ ਰੱਖੋ।
ਹਾਂਜੀ, ਹਾਂਜੀ, ਹਾਂਜੀ।
ਤੇ ਮੈਂ ਯਤਨ ਕੀਤਾ ਕਿਉਂਕਿ ਲਾਸਟ ਈਅਰ ਵੀ ਜਦੋਂ ਮੇਰਾ ਇਹ ਵੀਜ਼ਾ ਲੱਗਾ ਸੀ ਕੁਝ ਮਹੀਨੇ ਪਹਿਲਾਂ, ਇੱਥੇ ਮੇਰੇ ਬੜੇ ਅੱਛੇ ਮਿੱਤਰ ਨੇ ਇੱਕ ਬ੍ਰਿਸਬੇਨ ਦੇ ਵਿੱਚ ਸਚਿਨ ਸ਼ਰਮਾ ਜੀ, ਡੈਸਟਨੀ ਆਸਟ੍ਰੇਲੀਆ ਤੋਂ, ਉਹ ਵੀ ਅੰਮ੍ਰਿਤਸਰ ਸਾਹਿਬ ਤੋਂ ਨੇ ਤੇ ਬਹੁਤ ਅੱਛੇ ਬਿਜ਼ਨਸਮੈਨ ਨੇ।
ਅੱਛਾ ਜੀ।
ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਇੱਥੇ ਤੁਸੀਂ ਆਓ, ਆਸਟ੍ਰੇਲੀਆ ਦੇ ਵਿੱਚ ਕਲਾ ਦੀ ਬਹੁਤ ਕਦਰ ਇੱਥੇ ਵੀ ਹੈਗੀ ਹੈ।
ਹਾਂਜੀ।
ਤਾਂ ਇੱਕ ਕਨੈਕਸ਼ਨ ਬਣ ਗਿਆ, ਉਧਰੋਂ ਗੁਰਦੁਆਰਾ ਕਮੇਟੀਆਂ ਕਹਿ ਰਹੀਆਂ ਸੀਗੀਆਂ ਤੇ ਉੱਥੋਂ ਮੇਰੇ ਅਜੀਜ਼ ਮਿੱਤਰ ਹੈ ਤੇ ਉਹਨਾਂ ਨੇ ਮੈਨੂੰ ਆਖਿਆ ਵੀ ਤੁਸੀਂ ਇੱਥੇ ਆਓ, ਤੇ ਉਸ ਸੱਦੇ ਨੂੰ ਫਿਰ ਮੈਂ ਠੁਕਰਾ ਨਹੀਂ ਸਕਿਆ ਕਿਉਂਕਿ ਸੰਗਤਾਂ ਦਾ ਜਿਹੜਾ ਹੁਕਮ ਹੈ ਉਹ ਸਿਰ ਮੱਥੇ ਹੁੰਦਾ।
ਜੀ, ਜੀ ਜੀ।
ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਜਦੋਂ ਹੀ ਮੈਂ ਆਸਟ੍ਰੇਲੀਆ ਆਇਆ ਤੇ ਵਿਦਇਨ ਵੀਕ ਮੈਨੂੰ ਇੱਥੇ ਆਸਟ੍ਰੇਲੀਆ ਦੀ ਪਾਰਲੀਮੈਂਟ ਦੇ ਵਿੱਚ ਵੀ ਸੱਦਾ ਆ ਗਿਆ।
ਜੀ।
ਤੇ ਉੱਥੇ ਜਦੋਂ ਗਏ ਤੇ ਇੱਥੋਂ ਦੀ ਜਿਹੜੀ ਮਿਨਿਸਟਰੀ ਹੈ ਉਹਨਾਂ ਨੇ ਬਹੁਤ ਹੀ ਅਦਬ ਸਤਿਕਾਰ ਬਖਸ਼ਿਆ ਮੈਨੂੰ, ਓਨਰ ਕੀਤਾ ਉਹਨਾਂ ਨੇ। ਤੇ ਉਹਨਾਂ ਨੇ ਪ੍ਰਪੋਜ਼ਲ ਵੀ ਦਿੱਤਾ ਹੈ ਕਿ ਅਗਰ ਤੁਸੀਂ ਚਾਹੋ ਕੁਝ ਸਮਾਂ ਰੁਕ ਕੇ ਇੱਥੇ ਸਾਡਾ ਜਿਹੜਾ ਇਮੀਗ੍ਰੇਸ਼ਨ ਦੇ ਜਿਹੜੇ ਮਿਊਜ਼ੀਅਮ ਹੈ ਜਾਂ ਹੋਰ ਜਿਹੜੇ ਸੈਂਟਰਲ ਮਿਊਜ਼ੀਅਮ ਹੈ ਮੈਲਬਨ ਦੇ ਜਾਂ ਸਿਡਨੀ ਦੇ, ਉੱਥੇ ਵੀ ਸਾਨੂੰ ਕੋਈ ਆਪਣੀ ਕਲਾਕਾਰੀ ਦਿਖਾ ਕੇ ਜਾਓ।
ਵਾਹ ਜੀ ਵਾਹ। ਤੇ ਆਰਟਿਸਟ ਦੋਸਤੋ ਇਹੀ ਇਸੇ ਲਈ ਕਿਹਾ ਜਾਂਦਾ ਕਿ ਆਰਟਿਸਟ ਜਿਹੜੇ ਆ ਉਹ ਸਾਰਿਆਂ ਦੇ ਹੁੰਦੇ ਆ, ਉਹ ਕਿਸੇ ਇੱਕ ਦੇਸ਼ ਦੇ ਨਹੀਂ ਹੁੰਦੇ, ਉਹ ਇੱਕ ਕੌਮ ਦੇ ਨਹੀਂ ਹੁੰਦੇ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ। ਪਰ ਕਲਾਕਾਰ ਦੇ ਜਿਹੜਾ ਮੁੱਲ ਆ ਉਹ ਪਾਉਣਾ ਜਿਹੜਾ ਆ ਉਹ ਸਾਨੂੰ ਸਿੱਖਣਾ ਜ਼ਰੂਰ ਚਾਹੀਦਾ ਆ ਇਹਨਾਂ ਬਾਹਰਲੇ ਮੁਲਕਾਂ ਤੋਂ, ਖਾਸ ਤੌਰ 'ਤੇ ਯੂਰਪੀਅਨ ਦੇਸ਼ਾਂ ਦੇ ਕੋਲੋਂ, ਪੱਛਮੀ ਦੇਸ਼ਾਂ ਦੇ ਕੋਲੋਂ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਕੋਲੋਂ। ਤੇ ਪ ਪੰਜਾਬ ਦੇ ਵਿੱਚ ਵੀ ਵੱਡੇ ਵੱਡੇ ਮਾਲ ਨੇ, ਐਮ ਬੀ ਡੀ ਆ, ਐਲਾਂਟੇ ਮਾਲ ਆ, ਤੇ ਅੰਮ੍ਰਿਤਸਰ ਸਾਹਿਬ ਚਲੇ ਜਾਈਏ, ਲੁਧਿਆਣੇ ਚਲੇ ਜਾਈਏ, ਉੱਥੇ ਵੱਡੀ ਵੱਡੀਆਂ ਸਾਡੀਆਂ ਪ੍ਰਦਰਸ਼ਨੀਆਂ ਜਿਹੜੀਆਂ ਲੱਗੀਆਂ, ਵੱਡੇ ਵੱਡੇ ਮਾਡਲ ਸਾਡੇ ਬਣ ਲੱਗੇ ਹੋਏ ਆ, ਡੈਕੋਰੇਸ਼ਨ ਦਾ ਕੰਮ ਵੀ ਤੁਹਾਡੇ ਕੋਲ ਰਿਹਾ। ਅਤੇ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਇੱਕ ਵੱਡਾ ਢੋਲ ਹੁੰਦਾ ਸੀ ਕੁਛ ਵਰ੍ਹੇ ਪਹਿਲਾਂ, ਉਹ ਵੀ ਤੁਹਾਡਾ ਜਿਹੜਾ ਬਣਾਇਆ ਹੋਇਆ ਹੁੰਦਾ ਸੀ, ਤੇ ਉਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਐਡੇ ਵੱਡੀ ਵੱਡੀਆਂ ਜਿਹੜੀਆਂ ਕਹਿ ਲਓ ਕਿ ਕੋਆਪਰੇਟ ਦੇ ਨਾਲ ਕੰਮ ਕਰਨ ਦਾ? ਕਿੱਦਾਂ ਦਾ ਰਿਹਾ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਦੇਵਾਂ ਕਿ ਕਾਫੀ ਸਾਲ, ਤਕਰੀਬਨ ਸੰਨ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਕੰਟੀਨਿਊ ਮੈਂ ਅਲਫਾ ਵਨ ਮਾਲ ਦਾ ਕ੍ਰੀਏਟਿਵ ਡਾਇਰੈਕਟਰ ਹੈ, ਜੋ ਕਿ ਅੰਮ੍ਰਿਤਸਰ ਦੇ ਵਿੱਚ ਹੈ। ਉਹਦੇ ਨਾਲ ਹੀ ਐਲਾਂਟੇ ਮਾਲ ਚੰਡੀਗੜ੍ਹ, ਪਵੇਲੀਅਨ ਮਾਲ ਲੁਧਿਆਣਾ ਦਾ ਜਾਂ ਐਮ ਬੀ ਡੀ ਮਾਲ, ਹੋਰ ਗੁੜਗਾਂਵ ਦੇ ਮਾਲ, ਪੂਨੇ ਦੇ ਮਾਲ, ਦਿੱਲੀ ਦੇ ਮਾਲ, ਕਾਫੀ ਮਾਲਾਂ ਨਾਲ ਮੈਂ ਐਜ਼ ਏ ਕ੍ਰੀਏਟਿਵ ਡਾਇਰੈਕਟਰ ਕੰਮ ਕੀਤਾ, ਜਿਹਦੇ ਕਰਕੇ ਕਿ ਮੇਰਾ ਜੋ ਕਲੈਕਸ਼ਨ ਹੈ ਉਹ ਹਜ਼ਾਰਾਂ ਦੀ ਤਾਦਾਦ 'ਚ ਹੋ ਗਿਆ।
ਜੀ।
ਮੈਂ ਮੈਨੂੰ ਯਾਦ ਨਹੀਂ ਕਿ ਮੈਂ ਕੀ ਕੀ ਆਰਟ ਵਰਕ ਤਿਆਰ ਕੀਤਾ, ਜਿਵੇਂ ਚਾਲੀ ਫੁੱਟ ਦਾ ਐਫਲ ਟਾਵਰ, ਬੜੇ ਵੱਡੇ ਵੱਡੇ ਢੋਲ, ਬੜੇ ਵੱਡੇ ਵੱਡੇ ਡੈਕੋਰੇਟਿਵ ਐਲੀਮੈਂਟਸ ਜਿਹੜੇ ਹੁੰਦੇ ਦੀਵਾਲੀ ਤੇ, ਵੱਡੇ ਵੱਡੇ ਦੀਵੇ।
ਹਾਂਜੀ।
ਤਾਂ ਕਿਸੇ ਵੀ ਤਰ੍ਹਾਂ ਦਾ ਮੈਂ ਆਰਟ ਵਰਕ ਕਿਸੇ ਵੀ ਮਟੀਰੀਅਲ ਦੇ ਵਿੱਚ, ਹੈਵੀ ਸੋਲਿਡ ਮਟੀਰੀਅਲ 'ਚ ਬਣਾ ਲਈਦਾ, ਚਾਹੇ ਉਹ ਵੁੱਡ ਹੋਵੇ, ਫਾਈਬਰ ਹੋਵੇ, ਪਲਾਸਟਿਕ ਹੋਵੇ, ਗਲਾਸ ਦੇ ਵਿੱਚ ਹੋਵੇ। ਉਹ ਪਰਮਾਤਮਾ ਦੀ ਕਿਰਪਾ ਕਿ ਹਰ ਇੱਕ ਮਟੀਰੀਅਲ ਨੂੰ ਯੂਜ਼ ਕਰਕੇ ਆਪਾਂ ਇੱਕ ਆਰਟ ਵਰਕ ਤਿਆਰ ਕਰ ਲੈਂਦੇ ਹਾਂ।
ਜੀ।
ਤੇ ਏਅਰਪੋਰਟਸ ਤੇ ਕਾਫੀ ਆਰਟ ਵਰਕ ਕੀਤਾ, ਵਾਹਗਾ ਬਾਰਡਰ ਤੇ ਕੀਤਾ, ਜਲਿਆਂਵਾਲਾ ਬਾਗ ਦੇ ਨਾਲ ਮੈਂ ਤਕਰੀਬਨ ਸੱਤ ਅੱਠ ਸਾਲ ਲਗਾਤਾਰ ਟਰਸਟ ਦੇ ਨਾਲ ਕੰਮ ਕੀਤਾ।
ਅੱਛਾ ਜੀ।
ਬਹੁਤ ਸਾਰੇ ਜਿੰਨੇ ਵੀ ਮੈਂ ਮੋਮੈਂਟੋ ਬਣਾ ਕੇ ਦਿੰਦਾ ਸੀ ਜਲਿਆਂਵਾਲਾ ਬਾਗ ਦੇ, ਉਹ ਮੇਰੇ ਬਣਾਏ ਹੋਏ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਮਿਨਿਸਟਰ, ਪ੍ਰਾਈਮ ਮਿਨਿਸਟਰ ਕੰਟਰੀਆਂ ਦੇ ਇੱਧਰ ਦਰਬਾਰ ਸਾਹਿਬ ਆਉਂਦੇ ਆ, ਉਹ ਜਦੋਂ ਜਲਿਆਂਵਾਲੇ ਬਾਗ ਜਾਂਦੇ, ਮੇਰੇ ਬਣਾਏ ਹੋਏ ਦਿੱਤੇ ਜਾਂਦੇ ਸੀ ਉਹਨਾਂ।
ਹਾਂਜੀ। ਹਾਂਜੀ, ਅੱਛਾ ਜੀ, ਕਿਆ ਬਾਤ ਹੈ।
ਤੇ ਉਹ ਮੇਰੇ ਆਪਣੇ ਆਪ ਦੇ ਵਿੱਚ ਇੱਕ ਗੁਰੂ ਦੀ ਐਸੀ ਕਿਰਪਾ ਰਹੀ ਸਿਰ ਤੇ ਕਿ ਉਹ ਆਪਣੇ ਆਪ 'ਚ ਇੱਕ ਕਲੈਕਸ਼ਨ ਬਣਦਾ ਗਿਆ, ਬਣਦਾ ਗਿਆ ਤੇ ਅੱਜ ਇੱਥੋਂ ਤਾਈਂ ਤੁਹਾਡੇ ਸਾਹਮਣੇ ਬੈਠੇ ਹਾਂ।
ਤੇ ਮੈਂ ਮੈਂ ਇਸੇ ਗੱਲੋਂ ਹੈਰਾਨ ਆ ਵੀ ਜਦੋਂ ਮਿਨਿਸਟਰੀ ਜਿਹੜੀ ਉੱਥੇ ਕੋਈ ਇਨਾਮ ਵੀ ਦੇਣ ਆਉਂਦਾ, ਸਾਡੇ ਜਿਹੜੇ ਲੀਡਰ ਆ ਉਹ ਕੀ ਇੰਨੇ ਅਨਪੜ੍ਹ ਆ ਜਾਂ ਐਡੇ ਉਹਨਾਂ ਨੂੰ ਅਕਲ ਨਹੀਂ ਇੱਦਾਂ ਦੀ ਹੈਗੀ ਕਿ ਜਿਹੜਾ ਮਾਡਲ ਹੈ ਇੰਨਾ ਪ੍ਰਭਾਵਿਤ ਕਰਨ ਵਾਲਾ, ਅਸੀਂ ਬਾਹਰਲੇ ਦੇਸ਼ਾਂ ਦੇ ਕੋਈ ਵੀ ਮੁਖੀ ਜਾਂ ਕੋਈ ਵੀ ਆਉਂਦੇ ਆ, ਘੱਟੋ ਘੱਟ ਇਹ ਤਾਂ ਜਾਣ ਲਿਆ ਜਾਵੇ ਵੀ ਇਹ ਕਿੱਥੋਂ ਆਇਆ, ਕਿਉਂਕਿ ਇੱਥੇ ਦੀ ਕੋਈ ਵੀ ਆਰਟਿਸਟ ਹੁੰਦਾ ਉਹ ਪੁੱਛਦਾ ਵੀ ਕਿਹਨੇ ਬਣਾਇਆ, ਕਿੱਦਾਂ ਕੀਤੀ ਹੈ। ਸ਼ਾਇਦ ਸਾਡੀ ਇੱਧਰਲੇ ਪਾਸੇ ਨੂੰ ਨਿਗਾਹ ਹੀ ਨਹੀਂ ਜਾਂਦੀ। ਇਹ ਇਹ ਵੀ ਇੱਕ ਸੋਚਣ ਵਾਲਾ ਜਿਹੜਾ ਵਿਸ਼ਾ ਹੈਗਾ। ਪਰ ਜਿਹੜਾ ਤੁਸੀਂ ਐਡੇ ਵੱਡੇ ਵੱਡੇ ਮਾਲਾਂ ਦੇ ਵਿੱਚ ਕੰਮ ਕਰਦੇ ਰਹੇ ਹੋ, ਇਹਦੇ ਲਈ ਤਾਂ ਇੱਕ ਬਹੁਤ ਵੱਡੀ ਟੀਮ ਚਾਹੀਦੀ ਆ, ਤੇ ਫਿਰ ਉਹ ਉਹ ਜਿਹੜੀ ਟੀਮ ਆ ਉਹ ਕਿੱਦਾਂ ਤੁਸੀਂ ਸਿਲੈਕਸ਼ਨ ਕਰਦੇ ਹੋ ਜਾਂ ਬੱਚੇ ਉਹ ਕਿੱਥੋਂ ਲੈਂਦੇ ਹੋ?
ਉਹਦੇ ਲਈ ਇੱਕ ਵੱਖਰਾ ਸਿਲੈਕਸ਼ਨ ਹੁੰਦਾ, ਕਿਉਂਕਿ ਮੇਰਾ ਜੋ ਆਰਟ ਵਰਕ ਹੈ ਉਹਦਾ ਮਟੀਰੀਅਲ ਡਿਫਰੈਂਟ ਹੈ, ਉਹਦੀਆਂ ਕਾਫੀ ਸਾਰੀਆਂ ਪ੍ਰਾਈਵੇਸੀ ਵੀ ਹੁੰਦੀ ਹੈ ਵੀ ਉਹ ਕਿਸ ਤਰ੍ਹਾਂ ਉਹਨੂੰ ਜੋੜੀਦਾ, ਕਿਸ ਤਰ੍ਹਾਂ ਉਹਦੀ ਗਲੂਇੰਗ ਕਰੀਦੀ ਹੈ, ਕਿਵੇਂ ਉਹਨੂੰ ਸਟੈਬਲਿਸ਼ ਕਰੀਦਾ, ਕਿਵੇਂ ਉਹਦੀ ਅਸੈਂਬਲਿੰਗ ਹੁੰਦੀ ਹੈ, ਮਟੀਰੀਅਲ ਕਿਹੜਾ ਚੂਜ਼ ਕੀ ਕੀ ਕਰਨਾ ਹੈ ਨਾ।
ਹਾਂਜੀ। ਹਾਂਜੀ। ਹੂੰ ਹੂੰ
ਤੇ ਉਹ ਇਸੇ ਤਰ੍ਹਾਂ ਮੇਰਾ ਜਿਹੜਾ ਸਟਾਫ ਹੁੰਦਾ ਸੀਗਾ, ਮੈਂ ਸਿਲੈਕਟ ਕਰਕੇ ਕੁਛ ਯੂਨੀਵਰਸਿਟੀਆਂ ਦੇ, ਕਾਲਜਾਂ ਦੇ ਬੱਚੇ ਹੁੰਦੇ ਸੀ ਸਟੂਡੈਂਟ, ਉਹ ਮੇਰੇ ਕਾਫੀ ਸਟੂਡੈਂਟ ਰਹੇ। ਹੋਰ ਮੇਰੇ ਪਰਿਵਾਰ ਦੇ ਵਿੱਚੋਂ ਵੀ ਕਾਫੀ ਸਾਰੇ ਮੈਂਬਰ ਹੈਗੇ ਜਿਹੜੇ ਉਹ ਮੇਰੇ ਨਾਲ, ਤਕਰੀਬਨ ਵੀਹ ਪੱਚੀ ਲੋਕਾਂ ਦੀ ਇੱਕ ਪੱਕੀ ਟੀਮ ਹੁੰਦੀ ਸੀ, ਜਿੱਥੇ ਜਿੱਥੇ ਵੀ ਪੂਰੇ all over India art work ਜਿੱਥੇ ਬਣਾ ਕੇ ਦੇਈਦਾ ਸੀ ਮੋਲਾਂ 'ਚ, ਤੇ ਉਹ ਫਿਰ ਮੇਰੇ ਨਾਲ ਉੱਥੇ ਜਿਹੜੀ ਮੇਰੇ ਹੈਲਪ ਕਰਦੇ ਸੀ।
ਜੀ ਜੀ। ਅੱਛਾ, ਤੇ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਤੁਸੀਂ ਜਾਂਦੇ ਰਹੇ ਹੋ, ਉੱਥੇ ਪੜ੍ਹਾਉਂਦੇ ਵੀ ਰਹੇ ਹੋ, ਬੱਚਿਆਂ ਨੂੰ ਜਿਹੜੇ ਸਿਧਾਂਤਕ ਗੁਣ ਆ ਉਹ ਵੀ ਦਿੰਦੇ ਰਹੇ ਹੋ, ਤੇ ਉਹ ਤਜਰਬਾ ਕਿੱਦਾਂ ਦਾ ਰਿਹਾ? ਕਿਉਂਕਿ ਅਸੀਂ ਥਿਊਰੀ ਦੇ ਉੱਤੇ ਜ਼ਿਆਦਾ ਜ਼ੋਰ ਆ ਸਾਡਾ ਯੂਨੀਵਰਸਿਟੀਜ਼ ਦਾ ਕਿ ਘੋਟੇ ਲਾਈ ਚਲੋ, ਪੇਪਰ ਪਾਸ ਕਰੀ ਚਲੋ, ਤੁਸੀਂ ਸਾਰਾ ਸਾਲ ਘੋਟੇ ਲਾਉਣੇ ਆ, ਤੁਹਾਨੂੰ ਤਿੰਨਾਂ ਸਾਲਾਂ 'ਚ ਅਸੀਂ ਤਿੰਨ ਘੰਟਿਆਂ ਦੇ ਵਿੱਚ ਪੇਸ ਪਾਸ ਫੇਲ ਕਰਨਾ ਤੁਸੀਂ ਤਿੰਨ ਘੰਟਿਆਂ ਦੇ ਵਿੱਚ, ਉਹ ਉਹ ਸਿਸਟਮ ਆ ਉੱਥੇ। ਪਰ ਤੁਹਾਡਾ ਕਿੱਦਾਂ ਦਾ ਤਜਰਬਾ ਰਿਹਾ ਕਿ ਕਿਉਂਕਿ ਤੁਹਾਡਾ ਉਸ ਪਾਸੇ ਵੱਲ ਤਾਂ ਗਿਆਨ ਜਿਹੜਾ ਆ ਉਹ ਸੀਮਤ ਆ, ਜਿਹੜਾ ਯੂਨੀਵਰਸਿਟੀਆਂ ਡਿਗਰੀਆਂ ਦੇ ਉੱਤੇ, ਪਰ ਜਦੋਂ ਤੁਸੀਂ ਉਹਨਾਂ ਨੂੰ ਦੇਖਿਆ ਆ ਤੁਹਾਨੂੰ ਕੀ ਲੱਗਾ ਵੀ ਇਹ ਕੀ ਸਿੱਖ ਰਹੇ ਆ?
ਮੈਂ ਦੇਖੋ ਜੀ, ਹਮੇਸ਼ਾ ਮੈਨੂੰ ਲੋਕ ਪੁੱਛਦੇ ਹੁੰਦੇ ਵੀ ਤੁਸੀਂ ਇਹ ਮਟੀਰੀਅਲ ਕਿੱਥੋਂ ਲਿਆਂਦਾ, ਕਿਸ ਤਰ੍ਹਾਂ ਇਹ ਮਾਡਲ ਬਣਾ ਦਿੰਦੇ ਹੋ, ਹਨਾ।
ਜੀ
ਇੱਥੇ ਵੀ ਹੁਣ ਹਜ਼ਾਰਾਂ ਸੰਗਤਾਂ ਦੇ ਜਦੋਂ ਗ੍ਰਿਫਤ ਵੀ ਮੈਂ ਮਿਲਿਆ, ਵਿਕਟੋਰੀਆ ਦੇ ਸਾਰੇ ਤਕਰੀਬਨ ਗੁਰਦੁਆਰਾ ਸਾਹਿਬਾਂ 'ਚ ਪ੍ਰਦਰਸ਼ਨੀਆਂ ਲਾ ਰਹੇ ਆ ਤੇ ਲੱਗਣੀਆਂ ਅਜੇ ਅਗਲੇ ਮਹੀਨਿਆਂ 'ਚ।
ਜੀ,
ਤੇ ਉਹ ਜਿਹੜਾ ਮਟੀਰੀਅਲ ਹੁੰਦਾ ਚੂਜ਼ ਕਰੀਦਾ ਜਾਂ ਲੋਕਾਂ ਦੀ ਤਕਨੀਕ ਵੱਲ ਦੇਖੀਦਾ, ਮੈਂ ਦੇਖੀ ਜਾਂਦਾ ਵੀ ਕਿਤਾਬੀ ਪੜ੍ਹਾਈ ਤੇ ਜ਼ਿਆਦਾ ਧਿਆਨ ਦਿੱਤਾ ਜਾਂਦਾ, ਜਦਕਿ ਸਾਡੇ ਪੁਰਾਣੇ ਸਮਿਆਂ 'ਚ ਵੀ ਜਾ ਕੇ ਦੇਖੀਏ ਸਾਡੇ ਬਜ਼ੁਰਗਾਂ ਨੇ ਕਿਹੜਾ ਪੜ੍ਹਾਈਆਂ ਕੀਤੀਆਂ ਹੁੰਦੀਆਂ ਸੀਗੀਆਂ।
ਕੋਈ ਪੜ੍ਹਾਈ ਨਹੀਂ ਸੀ ਜੀ।
ਹੁਣ ਮੇਰੇ ਪਿਤਾ ਜੀ ਸਰਦਾਰ ਸੁੱਚਾ ਸਿੰਘ ਜੀ, ਮੇਰੇ ਦਾਦਾ ਜੀ ਸਰਦਾਰ ਪੂਰਨ ਸਿੰਘ ਜੀ, ਇਹ ਆਪਣੇ ਟਾਈਮ ਦੇ ਆਲਾ ਦਰਜੇ ਦੇ ਜਿਹੜੇ ਹੈਗੇ ਕਾਰੀਗਰ ਰਹੇ ਆ, ਹਨਾ।
ਜੀ, ਅੱਛਾ ਜੀ ਜੀ,
ਬੇਸ਼ੱਕ ਉਹ ਇਸ ਪੇਪਰ ਆਰਟ ਦੇ ਕਿੱਤੇ ਨਾਲ ਨਹੀਂ ਜੁੜੇ ਸੀ, ਲੇਕਿਨ ਟੈਕਨੀਕਲੀ ਮੈਂ ਉਹਨਾਂ ਤੋਂ ਪਰਿਵਾਰ ਦੇ ਵਿੱਚੋਂ ਬਹੁਤ ਕੁਝ ਸਿੱਖਿਆ।
ਆਪਣੇ ਖੇਤਰ ਵਿੱਚ। ਹਾਂਜੀ, ਹੂੰ ਹੂੰ ਜੀ,
ਮੈਂ ਮੇਰੇ ਦਾਦਾ ਜੀ ਨੂੰ ਕੰਮ ਕਰਦੇ ਦੇਖਦਾ ਹੁੰਦਾ ਸੀ ਕਿਸ ਤਰ੍ਹਾਂ ਉਹ ਬਰੀਕ ਬਰੀਕ ਲੋਹੇ ਦੀਆਂ ਚੀਜ਼ਾਂ, ਨਿੱਕੀ ਨਿੱਕੀ ਕਰਦ ਦੀ ਹੱਥੀ ਬਣਾ ਦੇਣੀ ਉਹਨਾਂ ਨੇ, ਲੱਕੜ ਦੀ, ਨਿੱਕੇ ਨਿੱਕੇ ਕੋਕੇ ਲਾ ਦੇਣੇ ਪਿੱਤਲ ਦੇ।
ਹਾਂਜੀ ਹਾਂਜੀ ਹਾਂਜੀ
ਉਹ ਜਿਹੜੇ ਪੁਰਾਤਨ ਸਮਿਆਂ ਦੇ ਜਿਹੜੇ ਚੀਜ਼ਾਂ ਹੁੰਦੀਆਂ ਉਹ ਕਿਤਾਬਾਂ 'ਚ ਨਹੀਂ ਪੜ੍ਹੀਆਂ ਹੁੰਦੀਆਂ ਸੀਗੀਆਂ, ਉਹ ਟੈਕਨੀਕਲੀ ਗੁਣ ਉਹਨਾਂ ਦੇ ਅੰਦਰ ਪੁਰਖਾਂ ਤੋਂ ਮਿਲਦੇ ਸੀ।
ਜੀ ਜੀ,
ਤੇ ਮੈਨੂੰ ਐਂ ਲੱਗਦਾ ਵੀ ਗੁਰੂ ਰਾਮਦਾਸ ਜੀ ਦੀ ਕਿਰਪਾ ਪਲੱਸ ਨਾਲ ਮੈਨੂੰ ਮੇਰੇ ਪੁਰਖਾਂ ਤੋਂ ਜਿਹੜਾ ਗੁਣ ਮਿਲਿਆ, ਇਹਦਾ ਇੱਕ ਸੁਮੇਲ ਜਿਹੜੇ ਇਸ ਕਲਾ ਦੇ ਵਿੱਚ ਸਾਹਮਣੇ ਆਇਆ।
ਗੁਣ ਜਿਹੜੇ ਆ, ਹਾਂਜੀ, ਹੂੰ, ਸ਼ਾਇਦ ਸਬਕੌਂਸ਼ੀਅਸਲੀ ਉਹ ਅੰਦਰ ਜਾਂਦੇ ਰਹੇ, ਕਿਉਂਕਿ ਜਿਹੜੀ ਤੁਹਾਡੀ ਵਿਧਾ ਇਹ ਇਹ ਵਿਧਾ ਜਿਹੜੀ ਆ ਕੱਲਾ ਇੱਕ ਆਪਾਂ ਕਹਿ ਦਈਏ ਵੀ ਕਲੇ ਨਹੀਂ, ਜਾਂ ਕਹਿ ਲਓ ਵੀ ਪੇਪਰ ਆਰਟਿਸਟ, ਆਪਾਂ ਕਹਿ ਦਿੰਦੇ ਪੇਪਰ ਆਰਟਿਸਟ, ਪਰ ਇਹਦੇ ਵਿੱਚ ਕਈ ਵਿਧਾਵਾਂ ਵਿੱਚ ਆ।
ਹਾਂਜੀ ਹਾਂਜੀ। ਹੂੰ ਹੂੰ
ਪਹਿਲੀ ਤਾਂ ਵਿਧਾ ਜਿਹੜੀ ਸਿੱਧੀ ਰੱਖ ਲਓ ਕਿ ਇੱਕ ਆਰਕੀਟੈਕਟ ਇਹਦੇ ਵਿੱਚ ਹੈਗਾ, ਫਿਰ ਇਹਦੇ ਵਿੱਚ ਚਿੱਤਰਕਾਰੀ ਵੀ ਆ, ਤੁਸੀਂ ਜਿਸ ਤਰੀਕੇ ਨਾਲ ਫਿਰ ਪ੍ਰਕਾਸ਼ ਦਾ ਵੀ ਤੁਸੀਂ ਧਿਆਨ ਰੱਖਦੇ ਹੋ, ਮਟੀਰੀਅਲ ਦਾ ਵੀ ਧਿਆਨ ਰੱਖਦੇ ਹੋ, ਫਿਰ ਮੈਪਿੰਗ ਦਾ ਵੀ ਧਿਆਨ ਰੱਖਦੇ ਹੋ, ਬੜੇ ਤਰ੍ਹਾਂ ਤਰ੍ਹਾਂ ਦੀਆਂ ਵਿਧਾਵਾਂ ਹੈਗੀਆਂ।
ਹੂੰ ਹੂੰ
ਮੈਨੂੰ ਲੱਗਦਾ ਵੀ ਇਹ ਤਾਂ ਸਭ ਤੋਂ ਔਖੀ ਵਿਧਾ ਤੁਹਾਡੇ ਵਾਲੀ।
ਬਿਲਕੁਲ ਜੀ ਔਖੀ। ਦੇਖੋ ਜਿਹੜਾ ਪੇਂਟਰ ਹੈ ਉਹ ਪੇਂਟ ਤੋਂ ਇਲਾਵਾ ਕੁਝ ਨਹੀਂ ਕਰ ਸਕਦਾ।
ਹਾਂਜੀ ਹਾਂਜੀ
ਜਿਹੜਾ ਕੋਈ ਆਰਕੀਟੈਕਟ ਆਰਕੀਟੈਕਟ ਹੈਗਾ ਉਹ ਪੇਂਟ ਨਹੀਂ ਕਰ ਸਕਦਾ, ਉਹ ਪੇਂਟਿੰਗ ਨਹੀਂ ਕਰ ਸਕਦਾ।
ਹਾਂਜੀ, ਉਹ ਵੀ ਡਿਜ਼ਾਈਨ ਹੀ ਬਣਾ ਸਕਦਾ। ਹਾਂਜੀ ਹਾਂਜੀ
ਉਹਨੂੰ ਸਿਰਫ ਉਹਦੀ ਪਲੈਨਿੰਗ ਦਾ ਤੇ ਉਹਦੇ ਐਲੀਵੇਸ਼ਨ ਦੇ ਬਾਰੇ ਨੌਲੇਜ ਹੈਗੀ ਹੈ, ਤੇ ਉਹਦੀ ਅਸੈਂਬਲਿੰਗ ਕਿਵੇਂ ਕਰਨੀ ਹੈ, ਕਿਹੜੇ ਮਟੀਰੀਅਲ ਤੇ ਕਿਹੜਾ ਗਲੂ ਯੂਜ਼ ਕਰਨਾ ਹੈ, ਕਿਹੜਾ ਗਲੂ ਜੁੜਨ ਤੇ ਕਿੰਨਾ ਟਾਈਮ ਲੱਗਦਾ ਹੈ, ਕਿਹੜੇ ਮਟੀਰੀਅਲ ਤੇ ਕਿਹੜਾ ਗਲੂ ਅਸਰ ਨਹੀਂ ਕਰਦਾ, ਕਿਹੜਾ ਅਸਰ ਕਰਦਾ ਹੈ, ਕਿਹੜਾ ਮਟੀਰੀਅਲ ਪਾਣੀ 'ਚ ਖਰਾਬ ਹੋ ਸਕਦਾ, ਕਿਹੜਾ ਨਹੀਂ ਖਰਾਬ ਹੋ ਸਕਦਾ।
ਜੀ ਜੀ, ਹਾਂ,
ਮੈਨੂੰ ਹਰ ਚੀਜ਼ ਦਾ ਧਿਆਨ ਦੇਣਾ ਪੈਂਦਾ। ਮੈਂ ਜਿਵੇਂ ਤੁਹਾਨੂੰ ਮਿਸਾਲ ਦੇਵਾਂ, ਦੋ ਹਜ਼ਾਰ ਸੋਲਾਂ 'ਚ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਮੈਂ ਸਿੰਗਾਪੁਰ ਦੇ ਵਿੱਚ ਐਗਜੀਬਿਸ਼ਨ ਦੇ ਵਿੱਚ ਲਾਇਆ ਸੀ।
ਅੱਛਾ ਜੀ,
ਉਹ 'ਚ ਅਸਲੀ ਦਾ ਜਲ ਪਾਇਆ ਸੀ ਸਰੋਵਰ 'ਚ।
ਅੱਛਾ ਜੀ,
ਹੁਣ ਲੋਕ ਇਹ ਹੈਰਾਨ ਹੁੰਦੇ ਵੀ ਅਗਰ ਤੁਸੀਂ ਪੇਪਰ ਆਰਟਿਸਟ ਹੋ, ਤੁਹਾਡਾ ਬਣਿਆ ਹੋਇਆ ਪੇਪਰ ਦਾ ਮਾਡਲ ਹੈ, ਇਹਦੇ ਅੰਦਰ ਅਸਲੀ ਦਾ ਜਲ ਕਿਵੇਂ ਪੈ ਗਿਆ?
ਹਾਂਜੀ, ਹਾਂ,
ਤਾਂ ਉਹਦੇ ਵਿੱਚ ਤਕਨੀਕ ਹੁੰਦੀ ਹੈ ਵੀ ਕਿਸ ਤਰ੍ਹਾਂ ਦਾ ਤੁਸੀਂ ਮਟੀਰੀਅਲ ਯੂਜ਼ ਕਰ ਰਹੇ ਹੋ, ਕਿਸ ਤਰ੍ਹਾਂ ਉਹਨੂੰ ਅਸੈਂਬਲਿੰਗ ਕੀਤੀ ਹੈ ਕਿ ਉਹ ਪਾਣੀ ਵੀ ਨਹੀਂ ਲੀਕ ਹੋ ਰਿਹਾ। ਉਸ ਤੋਂ ਬਾਅਦ ਮੈਂ ਕਈ ਥਾਵਾਂ ਤੇ ਉਹ ਮਾਡਲ ਬਣਾਏ ਹੈ ਸਰੋਵਰ 'ਚ ਜਲ ਵਾਲੇ।
ਜੀ
ਬਹੁਤ ਸਾਰੀਆਂ ਸੰਗਤਾਂ ਮੈਨੂੰ ਆਖਦੀਆਂ ਨੇ, ਇੱਥੇ ਵੀ ਈਵਨ ਕਿ ਮੈਨੂੰ ਆਸਟ੍ਰੇਲੀਆ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ ਸੰਗਤਾਂ ਅਪਰੋਚ ਕਰ ਰਹੀਆਂ ਨੇ ਵੀ ਤੁਸੀਂ ਆਰਟ ਵਰਕ ਬਣਾ ਕੇ ਦੇ ਕੇ ਜਾਓ।
ਹਾਂਜੀ
ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦਵਾਂ ਕਿ ਸੰਗਤਾਂ ਵੀ ਅਗਰ, ਕਿਉਂਕਿ ਮੈਨੂੰ ਬਹੁਤ ਸਾਰੀਆਂ ਸੰਗਤਾਂ ਮੇਰਾ ਕੰਟੈਕਟ ਲੱਭ ਕੇ ਜਾਂ ਮੈਂ ਇੱਧਰੋਂ ਉੱਧਰੋਂ ਅਪਰੋਚ ਕਰ ਰਹੀਆਂ ਨੇ, ਤੁਸੀਂ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਫੇਸਬੁੱਕ ਤੇ ਜਾ ਕੇ ਵੀ ਮੈਨੂੰ ਮੈਸੇਂਜਰ 'ਚ ਮੈਸੇਜ ਕਰ ਸਕਦੇ ਹੋ, ਤੇ ਉਸ ਤੋਂ ਇਲਾਵਾ ਮੇਰਾ ਕੈਨੇਡੀਅਨ ਨੰਬਰ ਹੈ WhatsApp plus one four one six seven one zero five three zero eight ਤੇ ਵੀ ਮੈਨੂੰ ਕੰਟੈਕਟ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ, ਸੰਗਤਾਂ ਜਿਹੜੀਆਂ ਚਾਹੁੰਦੀਆਂ ਵੀ ਤੁਸੀਂ ਆਸਟ੍ਰੇਲੀਆ ਆਏ ਤਾਂ ਸਾਨੂੰ ਆਪਣੀ ਕਲਾ ਦਾ ਕੋਈ ਇਹੋ ਜਿਹਾ ਨਮੂਨਾ ਦਿਓ, ਸਾਡੀਆਂ ਪੀੜ੍ਹੀਆਂ ਨੂੰ, ਜਨਰੇਸ਼ਨ ਨੂੰ ਦਿਖਾ ਸਕੀਏ ਜਾਂ ਵਰਕਸ਼ਾਪ ਲਵਾ ਸਕੀਏ।
ਜੀ,
ਅਗਰ ਇਸ ਤਰ੍ਹਾਂ ਦੀ ਕੋਈ ਵੀ ਪਲੈਨਿੰਗ ਸੰਗਤਾਂ ਅਗਰ ਚਾਹੁੰਦੀਆਂ ਨੇ ਤੇ ਆਪਾਂ ਸੰਪਰਕ ਕਰ ਸਕਦੇ, ਕਿਉਂਕਿ ਮੈਨੂੰ ਆਲਰੇਡੀ ਕਾਫੀ ਸਾਰੇ ਮੈਲਬਨ ਦੇ ਵਿੱਚ, ਇੱਥੇ ਬ੍ਰਿਸਬੇਨ ਦੇ ਵਿੱਚ ਵੀ ਸੰਗਤਾਂ ਚਾਹ ਰਹੀਆਂ ਨੇ ਕਿ ਅਸੀਂ ਬੱਚਿਆਂ ਨੂੰ ਇੰਟਰੋਡਿਊਸ ਕਰਾਈਏ।
ਜੀ। ਤੇ ਇੱਕ ਇੱਥੇ ਦੇ ਦੇਸ਼ਾਂ ਦੀ ਇੱਕ ਇਹ ਵੀ ਖਾਸੀਅਤ ਹੈਗੀ ਆ ਵੀ ਜਦੋਂ ਬੱਚੇ ਜਿਹੜੇ ਆ ਛੋਟੇ ਆ, ਉਹ ਚਾਹੇ ਉਹ ਬਲੌਕਿੰਗ ਕਰਦੇ ਆ, ਉਹ ਬਲੌਕ ਬਣਾ ਬਣਾ ਕੇ ਕੁਝ ਚੀਜ਼ਾਂ ਬਣਾਉਂਦੇ ਆ ਜਾਂ ਪੇਂਟਿੰਗ ਕਰਦੇ ਆ, ਟੀਚਰ ਜਦੋਂ ਪੇਰੈਂਟ ਟੀਚਰ ਮੀਟਿੰਗ ਹੁੰਦੀ ਆ ਉਹਦੇ ਵਿੱਚ ਦੱਸਦੇ ਵੀ ਤੁਹਾਡਾ ਬੱਚੇ ਦਾ ਆਰਟ ਵੱਲ ਜ਼ਿਆਦਾ ਧਿਆਨ ਆ। ਹੋ ਸਕਦਾ ਹੈ ਕਿ ਕੁਝ ਬੱਚਿਆਂ ਦਾ ਧਿਆਨ ਜਿਹੜਾ ਆ ਆਰਟ ਵੱਲ ਹੋਵੇ, ਹੋ ਸਕਦਾ ਕਿ ਉਹੀ ਵਿਧਾ ਦੇ ਨਾਲ ਪਿਆਰ ਹੋਵੇ ਜਿਹੜੇ ਕਿ ਸਰਦਾਰ ਗੁਰਪ੍ਰੀਤ ਸਿੰਘ ਮਹਾਰਤ ਹਾਸਲ ਰੱਖਦੇ ਨੇ, ਤੇ ਉਹਦੇ ਵਿੱਚ ਸਹਾਈ ਹੋ ਸਕਦੇ ਆ ਇਹਨਾਂ ਦੀ ਜਿਹੜੀ ਪ੍ਰੇਰਨਾ, ਤੁਸੀਂ ਇਹਨਾਂ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ। ਪਰ ਬਹੁਤ ਵੱਡੇ ਵੱਡੇ ਜਿਹੜੇ ਰੈਕੋਰਡ ਆ ਉਹ ਤੁਹਾਡੇ ਨਾਂ ਦੇ ਉੱਤੇ ਹੈਗੇ ਆ, ਗਿਨੀਜ਼ ਬੁੱਕ ਵਿੱਚ ਤੁਹਾਡਾ ਨਾਂ ਆ, ਨੈਸ਼ਨਲ ਰਿਕਾਰਡ ਤੁਹਾਡੇ ਨਾਂ ਬੋਲਦੇ ਆ। ਲੋਕ ਤਾਂ ਕਹਿੰਦੇ ਆ ਵੀ ਇੱਕ ਰਿਕਾਰਡ ਬਣਾਉਣਾ ਵੀ ਔਖਾ, ਤੁਸੀਂ ਇੰਨੇ ਜਿਹੜੇ ਆਪਣੇ ਸਿਰ ਰਿਕਾਰਡ ਲੈ ਕੇ ਬੈਠੇ ਹੋ, ਕਿੱਦਾਂ ਬਣਾ ਲਿਆ ਏਡੇ ਵੱਡੇ ਵੱਡੇ ਰੈਕੋਰਡ?
ਇਹ ਸਫ਼ਰ ਜੀ ਸੰਨ ਦੋ ਹਜ਼ਾਰ ਬਾਰਾਂ 'ਚ ਸ਼ੁਰੂ ਹੋਇਆ ਸੀਗਾ, ਜਦੋਂ ਮੈਂ ਸਭ ਤੋਂ ਪਹਿਲਾਂ ਧਾਰਮਿਕ ਸਥਾਨਾਂ ਦੇ ਮਾਡਲ ਬਣਾਉਣੇ ਸ਼ੁਰੂ ਕੀਤੇ।
ਜੀ।
ਮੈਂ ਨਾਲ ਹੀ ਸੰਗਤਾਂ ਨੂੰ ਦੱਸ ਦੇਵਾਂ ਕਿ ਜਿੱਥੇ ਆਪਾਂ ਦੁਨੀਆ ਦੇ ਸੱਤਾਂ ਅਜੂਬਿਆਂ ਤੋਂ ਇਲਾਵਾ ਹੋਰ ਵਿਸ਼ਵ ਪ੍ਰਸਿੱਧ ਕਾਫੀ ਇਮਾਰਤਾਂ ਬਣਾਈਆਂ ਨੇ, ਵਾਈਟ ਹਾਊਸ ਦਾ ਮਾਡਲ ਬਣਾਇਆ, ਸੀ ਐਨ ਟਾਵਰ, ਤਾਜ ਮਹਿਲ, the Leaning Tower of Pisa, Statue of Liberty, ਹੋਰ ਅਨੇਕਾਂ ਮਾਡਲ।
ਜੀ।
ਉਹਦੇ ਨਾਲ ਨਾਲ ਹੀ ਸ੍ਰੀ ਪੰਜਾ ਸਾਹਿਬ, ਸ੍ਰੀ ਨਨਕਾਣਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ ਤੇ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ, ਪੰਜ ਤਖਤ ਸਾਹਿਬਾਨਾਂ ਦੇ ਮਾਡਲ, ਜੂਨ ਉੱਨੀ ਸੌ ਚੁਰਾਸੀ ਵਾਲਾ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਤੇ ਚਾਰ ਸੌ ਸਾਲ ਪੁਰਾਣਾ ਬਿਨਾਂ ਸੋਨੇ ਵਾਲਾ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਦੁਨੀਆ 'ਚ ਪਹਿਲੀ ਵਾਰੀ ਬਣਾਇਆ, ਤੇ ਉਹ ਵੀ World Book of Record Australia ਵੱਲੋਂ ਹੀ ਮੈਨੂੰ ਅਵਾਰਡ ਦੇ ਕੇ ਨਿਵਾਜਿਆ ਗਿਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ।
ਜੀ।
ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਕਹਿ ਰਹੇ ਸ਼ੁਰੂਆਤ ਕਿੱਥੋਂ ਹੋਈ, ਮੈਂ ਦੁਨੀਆ ਦੀ ਸਭ ਤੋਂ ਛੋਟੀ ਇੱਕ ਇੰਚ ਦੀ ਦਸਤਾਰ ਬਣਾਈ ਸੀ ਦੋ ਹਜ਼ਾਰ ਬਾਰਾਂ ਸਾਲ ਬਾਰਾਂ ਦੇ ਵਿੱਚ, ਤੇ ਮੈਨੂੰ ਦਿੱਲੀ ਦੇ ਵਿੱਚ ਅਵਾਰਡ ਮਿਲਿਆ ਸੀਗਾ top ਇੱਕ ਸੌ ਵੀਹ ਟੈਲੈਂਟ ਆਫ ਇੰਡੀਆ।
ਉਹ ਵੀ ਤੁਹਾਡੇ ਨਾਂ ਤੇ ਰਿਕਾਰਡ ਅੱਛਾ ਜੀ।
ਪੂਰੇ ਇੱਕ ਸੌ ਵੀਹ ਕਰੋੜ ਦੀ ਆਬਾਦੀ ਸੀ ਦੋ ਹਜ਼ਾਰ ਬਾਰਾਂ ਚ ਇੰਡੀਆ 'ਚ, ਤੇ ਕਰੋੜ ਪਿੱਛੇ ਇੱਕ ਬੰਦਾ ਚੁਣਦੇ ਸੀ, ਉਹਨਾਂ ਦੇ ਵਿੱਚ ਦਾਸ ਦਾ ਨਾਮ ਆਇਆ।
ਜੀ ਜੀ ਜੀ।
ਤੇ ਉਹ ਸਾਡੀ, ਮੈਨੂੰ ਉਸ ਤੋਂ ਵੀ ਵੱਡਾ ਇਹ ਮਾਣ ਮਹਿਸੂਸ ਹੁੰਦਾ ਵੀ ਸਾਡੀ ਦਸਤਾਰ ਪੂਰੀ ਦੁਨੀਆ ਦੇ ਵਿੱਚ ਨਾਮ ਪਹੁੰਚਿਆ ਕਿ ਸਾਡੀ ਦਸਤਾਰ ਹੈਗੀ ਜਿਹੜੀ ਦਾ ਪ੍ਰਾਈਡ ਆਫ ਸਿੱਖਸ, ਇਹ ਸਾਡੇ ਸਿਰ ਦਾ ਤਾਜ ਹੈ, ਇਹ ਸਾਡੇ ਲਈ ਇੱਕ ਕੱਪੜਾ ਨਹੀਂਗਾ।
ਜੀ ਵਿੱਚ ਹਾਂਜੀ ਜੀ।
ਤੇ ਮੈਂ ਇਸ ਚੀਜ਼ ਦੀ ਹਮੇਸ਼ਾ ਹੀ ਰਿਸਪੈਕਟ ਕਰਦਾ। ਮੈਂ ਇੱਕ ਸਿੱਖ ਹਾਂ, ਮੈਂ ਹਰ ਇੱਕ ਧਰਮ ਦੀ ਕਦਰ ਕਰਦਾ। ਮੇਰੇ ਲਈ ਹਿੰਦੂ, ਮੁਸਲਿਮ, ਸਿੱਖ, ਈਸਾਈ, ਮੈਂ ਹਰ ਧਰਮ ਨਾਲ ਰਿਲੇਟਡ, ਮੈਂ ਮੱਕਾ ਕਾਬਾ ਦਾ ਮਾਡਲ ਬਣਾਇਆ, ਮੈਂ ਹਿੰਦੂਇਜ਼ਮ ਨਾਲ ਜੁੜੇ ਮਾਡਲ ਬਣਾਏ ਹੈ, ਮੈਂ ਦੁਨੀਆ ਦੀ ਸਭ ਤੋਂ ਵੱਡੀ ਚਰਚ ਬਣਾਈ ਜੋ ਵੈਟੀਕਨ ਦੇ ਵਿੱਚ ਹੈ।
ਅੱਛਾ ਜੀ।
ਹਰ ਇੱਕ ਧਰਮ ਦਾ ਮੈਂ ਮਾਡਲ ਬਣਾਉਂਦਾ, ਮੇਰੇ ਲਈ ਸਭ ਲਈ ਦਰਵਾਜ਼ੇ ਖੁੱਲ੍ਹੇ ਹੈ ਕਿ ਕਲਾਕਾਰ ਸਭ ਦਾ ਸਾਂਝਾ ਹੁੰਦਾ।
ਜੀ।
ਤੇ ਇਸ ਤਰ੍ਹਾਂ ਕਾਫੀ ਸਾਰੇ ਜਿਹੜੇ ਅਵਾਰਡ ਮਿਲਦੇ ਗਏ, ਕਾਫੀ ਸਾਰੇ ਵਰਲਡ ਰਿਕਾਰਡ ਬਣਦੇ ਰਹੇ। ਜਿਸ ਤਰ੍ਹਾਂ ਮੈਂ ਆਇਰਨ ਨੇਲ ਨਾਲ ਇੱਕ ਪੋਰਟਰੇਟ ਬਣਾਇਆ ਸੀਗਾ ਜੋ ਕਿ ਲੋਹੇ ਦੇ ਕਿੱਲ ਨਾਲ ਬਣਿਆ ਸੀ।
ਜੀ।
ਪੰਜ ਹਜ਼ਾਰ ਸੱਤ ਸੌ ਚੌਦਾਂ ਆਇਰਨ ਨੇਲਸ ਯੂਜ਼ ਕਰਕੇ ਮੇਜਰ ਧਿਆਨ ਚੰਦ ਦਾ ਮੈਂ ਪੋਰਟਰੇਟ ਬਣਾਇਆ। ਤੁਸੀਂ ਗੂਗਲ ਵੀ ਕਰਵਾ ਸਕਦੇ ਹੋ, ਸੰਗਤ ਦੇਖ ਸਕਦੀ ਹੈ ਕਿ ਅਗਰ ਤੁਸੀਂ ਮੇਜਰ ਧਿਆਨ ਚੰਦ ਦਾ ਆਇਰਨ ਨੇਲ ਪੋਰਟਰੇਟ ਦੇਖੋਗੇ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਕਰਕੇ, ਤੇ ਉਹ ਤੁਹਾਨੂੰ ਦਿਨ ਨਜ਼ਰ ਆ ਜਾਏਗਾ ਕਿ ਵਰਲਡ ਰਿਕਾਰਡ 'ਚ ਦਰਜ ਹੈ।
ਹਾਕੀ ਦਾ ਜਾਦੂਗਰ
ਤਾਂ ਇਸ ਤਰ੍ਹਾਂ ਦੇ ਨਵੀਆਂ ਨਵੀਆਂ ਜਿਹੜੀਆਂ ਕਰਾਮਾਤਾਂ ਕਰਨਾ, ਪਤਾ ਨਹੀਂ ਪਰਮਾਤਮਾ ਵੱਲੋਂ ਕੋਈ ਸੇਧ ਮਿਲੀ, ਕਰਦੇ ਗਏ ਤੇ ਵਰਲਡ ਰਿਕਾਰਡ ਜੁੜਦੇ ਗਏ।
ਜੀ।
ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਸਤਾਰਾਂ ਵਰਲਡ ਰਿਕਾਰਡ ਤੇ ਸੱਤ ਨੈਸ਼ਨਲ ਰਿਕਾਰਡ ਹੈ।
ਜੀ ਵਾਹ ਜੀ ਵਾਹ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
Thank you ਜੀ।
ਸਾਨੂੰ ਵੀ ਇਸ ਗੱਲ ਦੀ ਮੁਬਾਰਕਬਾਦ ਹੈ ਕਿ ਸਾਡੇ ਜਿਹੜੇ ਕਹਿ ਲਓ ਕਿ ਸਾਡੀ ਕੌਮ ਦੇ ਇਹ ਕਹਿ ਲਓ ਕਿ ਸਾਡੇ ਤਾਜ ਨੇ ਇਹ, ਕਿਉਂਕਿ ਇਹਨਾਂ ਦੇ ਕੰਮ ਜਿਹੜੇ ਆ ਉਹ ਸਾਨੂੰ ਵੀ ਫਖਰ ਦਿੰਦੇ ਨੇ, ਸਾਡਾ ਵੀ ਜਿਹੜਾ ਨਾਂ ਆ ਉੱਚਾ ਕਰਦੇ, ਉਹ ਸਾਨੂੰ ਵੀ ਇਹਦੇ ਵਿੱਚ ਮਹਿਸੂਸ ਹੁੰਦਾ ਕਿ ਅਸੀਂ ਵੀ ਪੰਜਾਬੀ ਹਾਂ, ਕਿ ਪੰਜਾਬੀ ਹਾਂ ਤੇ ਮਾਣ ਤਾਂ ਹੀ ਕਰ ਸਕਦੇ ਹਾਂ ਜੇ ਇਹਨਾਂ ਨੇ ਨਾਂ ਜਿਹੜਾ ਆ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਆ। ਜਾਂਦੇ ਜਾਂਦੇ ਸਾਡੇ ਦੋਸਤਾਂ ਦੇ ਨਾਲ ਕੋਈ ਸ਼ਬਦ ਜਾਂ ਸੁਨੇਹਾ ਜਿਹੜਾ ਆ ਸਾਂਝਾ ਕਰਨਾ ਚਾਹੋ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਡੀ ਅਜੋਕੀ ਪੀੜ੍ਹੀ ਜਿਹੜੀ ਖਾਸ ਕਰਕੇ ਪੰਜਾਬ ਤੋਂ ਬਾਹਰ ਮੁਲਕਾਂ ਦੇ ਵਿੱਚ ਵਸ ਚੁੱਕੀ ਹੈ, ਕੋਸ਼ਿਸ਼ ਕਰਿਆ ਕਰੀਏ ਆਪਣੇ ਬੱਚਿਆਂ ਨੂੰ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ, ਉਸ ਤੋਂ ਵੀ ਜ਼ਿਆਦਾ ਅਸੀਂ ਆਪਣੇ ਗੁਰੂਆਂ ਸਾਹਿਬਾਂ ਦੇ ਸਿਧਾਂਤਾਂ ਦੇ ਨਾਲ, ਗੁਰਸਿੱਖੀ ਨਾਲ, ਗੁਰਬਾਣੀ ਨਾਲ ਜੋੜ ਕੇ ਰੱਖੀਏ, ਨਸ਼ਿਆਂ ਤੋਂ ਬਚਾਈਏ।
ਜੀ
ਪੰਜਾਬੀ ਭਾਸ਼ਾ ਦੀ ਜਿਹੜੇ ਵੀ ਧਰਮ ਨਾਲ ਆਪਾਂ, ਜਿਹੜੇ ਵੀ ਮਾਂ ਪਿਓ ਸਾਡੇ ਭਾਸ਼ਾ ਬੋਲਦੇ, ਉਸ ਮਾਂ ਪਿਓ ਦੀ ਭਾਸ਼ਾ ਤੋਂ ਨਾ ਤੋੜੋ ਬੱਚਿਆਂ ਨੂੰ। ਕੋਸ਼ਿਸ਼ ਕਰੋ ਇਸ ਤਰ੍ਹਾਂ ਦੀ ਜੋ ਕਲਾ ਦਾਸ ਲੈ ਕੇ ਆਇਆ, ਇਹੋ ਜਿਹੀਆਂ ਕਲਾਵਾਂ ਤੋਂ ਹੋਰ ਵੀ ਜਿਹੜੇ ਕਲਾਕਾਰ ਆਪਣੇ ਆਸਟ੍ਰੇਲੀਆ 'ਚ ਆਉਂਦੇ ਆ, ਉਹਨਾਂ ਤੋਂ ਜਾਣੂ ਕਰਾਇਆ ਕਰੋ, ਤਾਂ ਕਿ ਸਾਡੇ ਵਿਰਸੇ ਨਾਲ ਜੁੜੀਆਂ, ਸਾਡੇ ਇਤਿਹਾਸ ਨਾਲ ਜੁੜੀਆਂ ਜਿਹੜਾ ਕਲਾਕ੍ਰਿਤੀਆਂ ਨਾਲ ਬੱਚੇ ਜੁੜ ਸਕਣ। ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਬੱਚੇ ਆ ਜਿਹੜੇ ਕਿਤੇ ਨਾ ਕਿਤੇ ਸ਼ਾਂਤ ਰਹਿਣਾ, ਇਕੱਲੇ ਰਹਿਣਾ ਪਸੰਦ ਕਰਦੇ ਆ।
ਜੀ।
ਤੇ ਜਿਹੜੀ ਸਾਡੇ ਵਾਲੀ ਕਲਾਕਾਰੀ ਹੈ, ਹੁਣ ਮੈਂ ਉੱਥੇ ਗ੍ਰਿਫਤ ਮੇਲੇ ਤੇ ਸੀਗਾ, ਤਕਰੀਬਨ ਮੈਂ ਅਗਰ ਗਲਤ ਨਾ ਹੋਵਾਂ ਤਾਂ ਤਕਰੀਬਨ ਪੱਚੀ ਤੀਹ ਹਜ਼ਾਰ ਲੋਕ ਮੈਨੂੰ ਫੇਸ ਕਰਕੇ ਮਿਲ ਕੇ ਗਏ, ਹਜ਼ਾਰਾਂ ਲੋਕ ਫੋਟੋਆਂ ਖਿਚਾ ਕੇ ਗਏ, ਫੋਟੋਆਂ ਖਿੱਚ ਕੇ ਗਏ ਮਾਡਲ ਦੇ ਨਾਲ।
ਹੂੰ
ਤੇ ਇਹੀ ਇੱਕ ਕਲਾਕਾਰ ਦੀ ਪ੍ਰਾਪਤੀ ਹੁੰਦੀ ਹੈ। ਮੈਂ ਚਾਹੁੰਦਾ ਕਿ ਸਾਡੀ ਜਿਹੜੀ ਪਨੀਰੀ ਹੈਗੀ ਜਿਹੜੀ ਆਉਣ ਵਾਲੀ ਪੰਜਾਬੀਆਂ ਦੀ, ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਚੰਗੀਆਂ ਬੁਲੰਦੀਆਂ, ਜਿੱਥੇ ਪੰਜਾਬ ਦੇ ਵਿੱਚ ਉਹਨਾਂ ਮਾਪਿਆਂ ਨੇ ਆ ਕੇ ਇੱਥੇ ਮਿਹਨਤਾਂ ਕੀਤੀਆਂ ਬਾਹਰ ਮੁਲਕਾਂ 'ਚ, ਉਹਨਾਂ ਦੇ ਬੱਚੇ ਵੀ ਆਉਣ ਵਾਲੇ ਟਾਈਮ 'ਚ ਚੰਗੇ ਕਾਰਜ ਕਰਨ। ਤੇ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਮੈਂ ਉਹ ਦੱਸਿਆ ਸੀਗਾ ਕਿ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਕਰਕੇ ਤੁਸੀਂ ਫੇਸਬੁੱਕ ਤੇ ਵੀ ਮੈਸੇਜ ਕਰ ਸਕਦੇ ਹੋ, ਮੈਸੇਂਜਰ ਤੇ, ਤੇ ਵੈਸੇ ਵੀ ਚੈਨਲ ਦੇ ਰਾਹੀਂ ਵੀ ਮੇਰੇ ਨਾਲ ਜੁੜਿਆ ਜਾ ਸਕਦਾ। ਤੇ ਇਸ ਤਰ੍ਹਾਂ ਦੀ ਕਲਾ ਨਾਲ ਤੁਸੀਂ ਜੁੜੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਜਿਹੜੇ ਹੈਗੇ ਇਹਨਾਂ ਮੁਲਕਾਂ ਦੇ ਵਿੱਚ ਅੰਗਰੇਜ਼ਾਂ ਨੂੰ ਵੀ ਅਸੀਂ ਦੱਸ ਸਕੀਏ ਕਿ ਸਾਡੇ ਜਿਹੜੇ ਖੂਨ ਦੇ ਵਿੱਚ ਵੀ ਟੈਲੈਂਟ ਹੈਗਾ।
ਜੀ ਵਾਹ ਜੀ ਵਾਹ, ਤੇ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਾ ਸਰਦਾਰ ਗੁਰਪ੍ਰੀਤ ਸਿੰਘ ਜੀ। ਜਿਵੇਂ ਪਹਿਲਾਂ ਹੀ ਮੈਂ ਤਸਵੀਰ ਦਿੱਤੀ ਸੀ ਸਰਦਾਰ ਰਾਮ ਸਿੰਘ ਹੋਣਾ ਦੀ ਕਿ ਬਾਕਮਾਲ ਕੰਮ ਉਹਨਾਂ ਦੇ ਬੋਲਦੇ ਆ, ਅੱਜ ਵੀ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਆ ਉਹ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਨਾਮ ਜਿਹੜਾ ਆ ਰੌਸ਼ਨ ਕਰ ਰਹੇ ਆ ਪੂਰੇ ਪੰਜਾਬ ਦਾ, ਪੰਜਾਬੀਅਤ ਦਾ।
ਕੈਨੇਡਾ ਦੇ ਵਿੱਚ ਤੇ ਚਾਹੇ ਇੱਥੇ ਹੁਣ ਅੱਜ ਕੱਲ੍ਹ ਆਸਟ੍ਰੇਲੀਆ ਦੌਰੇ ਦੇ ਉੱਤੇ, ਯੂਰਪ ਦੇ ਵਿੱਚ ਬਹੁਤ ਪਿਆਰ ਸਤਿਕਾਰ ਇਹਨਾਂ ਨੂੰ ਮਿਲਿਆ ਤੇ ਧੰਨਵਾਦ ਹੈ ਇਹਨਾਂ ਦਾ ਕਿ ਇਹਨਾਂ ਦੇ ਕੰਮ ਦੇ ਕਰਕੇ ਸਾਡਾ ਜਿਹੜਾ ਆ ਮਾਣ ਆ ਉਹ ਹੋਰ ਵੀ ਵੱਧਦਾ। ਅਸੀਂ ਵੀ ਅਰਦਾਸ ਕਰਦੇ ਹਾਂ ਕਿ ਇਹ ਲਗਾਤਾਰ ਬੁਲੰਦੀਆਂ ਨੂੰ ਛੂਹਣ ਤੇ ਹੋਰ ਵੀ ਜਿਹੜੇ ਰੈਕੋਰਡ ਆ ਇਹਨਾਂ ਦੇ ਨਾਂ ਦੇ ਉੱਤੇ ਬਣਨ, ਜਿਨ੍ਹਾਂ ਉੱਤੇ ਅਸੀਂ ਫਖਰ ਕਰ ਸਕੀਏ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਾ, ਤੁਸੀਂ ਸਾਡੇ ਨਾਲ ਫੀਡਬੈਕ ਸਾਂਝੀ ਕਰ ਸਕਦੇ ਹੋ। ਸਰਦਾਰ ਗੁਰਪ੍ਰੀਤ ਸਿੰਘ ਲਈ ਕੋਈ ਸੁਨੇਹਾ ਦੇਣਾ ਹੋਵੇ, ਉਹ ਵੀ ਤੁਸੀਂ ਇਸ ਚੈਨਲ ਦੇ ਥਰੂ ਦੇ ਸਕਦੇ ਹੋ। ਆਪਣਾ ਹੁਣ ਖਿਆਲ ਰੱਖਿਓ। ਅਗਲੇ ਪ੍ਰੋਗਰਾਮ ਦੇ ਵਿੱਚ ਸਨਮੁਖ ਕਰਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਉਦੋਂ ਤੱਕ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।